ਸਣਕਣੇ ਦੂਜੇ ਲੋੜ ਜੇ ਕਿਵੇਂ ਪਿਆਂਗਾ ਓਏ ਚੱਲੇ।
ਓਏ ਮੈਂ ਟੀਕਾ ਲਵਾਉਣਾ ਸੀ।
ਓਏ ਟੀਕਾ ਡਾਕਟਰ ਇੱਥੇ ਨਹੀਂ ਆਉਂਦਾ, ਉੱਥੇ ਲੈ ਕੇ ਜਾਣਾ ਪਊਗਾ ਤੈਨੂੰ ਸੱਜਰਿਆ।
ਉਹ ਮੈਨੂੰ ਤਾਂ ਉਹਨੇ ਕਿਹਾ, ਕਹਿੰਦਾ ਆ ਗਿਆ ਮੈਂ ਫੋਨ ਤੇ।
ਓਏ ਉਹ ਤਾਂ ਮਰੇ ਮੈਂ ਕਰ ਐਂ ਕਰਨਾ ਆ, ਦੇਖਦਾ ਚਾਰਜ ਹੋ ਗਈ ਕਿ ਨਾ ਗੱਡੀ ਯਾਰ, ਕਿੱਥੇ ਲੱਗੀ ਨਾ ਖੁੱਲਦੀ ਯਾਰ,
ਮੈਂ ਮੈਂ ਤਾਂ ਲੋਟ ਹੋਇਆ ਪਿਆ। ਹਾਂ। ਓਏ ਤੂੰ ਤਾਂ ਟਾਇਰ ਤੇ ਲਾਈ ਬੈਠਾ ਖਸਮਾ, ਚਾਰਜ ਇਹਦਾ ਪਿਆ ਉਹਦਾ ਗਾ।
ਟਾਂਕੀ ਵੀ ਨਹੀਂ ਖੁੱਲਦੀ।
ਓਏ ਉਹਦਾ ਚਾਰਜ ਤੂੰ ਸਾਰਾ ਕੁਝ ਪੱਟ ਦੇਂਗਾ।
ਆ ਮੈਂ ਟਾਂਕੀ ਦਾ ਖੁੱਲ ਜੇ
ਓਏ ਤੂੰ ਤਾਂ ਇਹਦੇ ਟਾਇਰ ਤੇ ਲਾਈ ਬੈਠਾ ਚਾਰਜ, ਇਹ ਤਾਂ ਉਹਦਾ ਗਾ।
ਵੇ ਕੀ ਹੋ ਰਿਹਾ ਵੇ?
ਨਾ ਤਾਂ ਟਾਂਕੀ ਖੁੱਲਦੀ ਐ ਨਾ ਸੱਜਰੇ ਦੀ ਸਟਾਰਟ
ਹਾਂ
ਓਏ ਸਕੂਟਰੀ ਦਾ ਚਾਰਜ ਗਾ, ਉਹ ਟਾਇਰ
ਹੁੰਦੀ ਐ।
ਵੇ ਮਰਨਿਆ, ਆ ਤਾਂ ਸਕੂਟਰੀ ਦਾ ਚਾਰਜ ਆ, ਉਹ ਤੇਰਾ ਬਾਈ ਲੈ ਗਿਆ ਸਕੂਟਰੀ।
ਤੇ ਲਾਈ ਬੈਠਾ। ਤੂੰ ਤਾਂ ਚਾਰਜ ਇਹਦੇ ਲਾਈ ਬੈਠਾ।
ਇਹਨੂੰ ਕਿੱਧਰ ਪੰਗਿਆ ਲਈ ਜਾਂਦਾ? ਕਿੱਥੇ ਜਾਣਾ ਤੇ ਚੜ ਕੇ ਹੁਣ ਬਰਾਤ 'ਚ ਜਾਣਾ?
ਹੈਂ
ਉਹ ਦੇ ਦੇ ਇਹਨੂੰ ਚਾਬੀ, ਮੇਰਾ
ਕਿੱਥੇ ਜਾਣਾ
ਉਹ ਆ ਹੈਂ
ਟੀਕਾ ਲਵਾਉਣਾ, ਮੈਂ ਦੁਖੀ ਹੋਈ ਜੰਨਾ।
ਵੇ? ਕਿੱਥੇ ਨਿਕਲਣਾ ਦਾ? ਮੀਂਹ ਤਾਂ ਪਈ ਜਾਂਦਾ ਹੈ।
ਕੰਮ ਜਾ ਉਹ ਤੂੰ ਚੁੱਪ ਕਰ ਜਾਣਾ ਯਾਰ, ਇਹ ਕੰਨ ਖਾਈ ਜਾਂਦਾ।
ਉਹ ਡਾਕਟਰ ਲਿਆਉਣਾ ਚੜਾ ਕੇ।
ਹੁਣ ਦੱਸ,
ਚੰਗਾ ਯਾਰ, ਮੈਂ ਬੋਲਦਾ ਨਹੀਂ ਮੇਰੇ।
ਹਾਂ, ਤੂੰ ਦੱਸ ਕੀ ਕਰਨਾ ਗੱਡੀ ਦਾ?
ਮੈਂ ਤਾਂ ਕੰਮ ਜਾ ਜਾ ਕੇ ਆਉਣਾ ਮਾੜਾ ਜਿਹਾ।
ਕਿੱਥੇ ਜਾ ਕੇ ਆਉਣਾ?
ਐ ਤੈਨੂੰ ਤਾਂ ਸੌ ਬੰਦਿਆਂ ਦੇ ਪੜਦੇ ਹੁੰਦੇ ਆ ਸੱਜਰੀਏ।
ਵੇ ਸੌ ਬੰਦੇ ਪੜਦੇ ਤਾਂ ਹੁੰਦਾ, ਦੋ ਹਜ਼ਾਰ ਰੁਪਇਆ ਤੇਲ ਪਵਾਉਣਾ ਪਊਗਾ ਇਹ ਚ।
ਲੈ ਫਿਰ ਦੋ ਹਜ਼ਾਰ ਦੇ
ਅੱਛਾ, ਕਿ ਬਹੂ ਵਿਆਹ ਕੇ ਲਿਆਉਣੀ ਤੈਂ?
ਲੈ ਆਵਾਂਗੇ, ਗੱਭਰੂ ਪਏ ਆ।
ਗੱਭਰੂ ਪਾਇਆ ਚੋਦੇ ਗੱਭਰੂਆਂ ਵਾਲੇ।
ਹਾਂ ਹਾਂ,
ਤੂੰ ਮੇਰੀ ਗੱਲ ਸੁਣ, ਇਹਨੂੰ ਲੋਕ ਲੂਕ ਨਾ ਤੋੜਦੀ ਲੱਗ ਜਾਂਦਾ ਖਿੱਚਣ ਇਹਨੂੰ ਜਵਾਕਾਂ ਵਾਂਗੂ।
ਐ ਖੁੱਲਦੀ ਨੀ, ਖੁੱਲਦੀ ਕਾਹਤੋਂ ਨੀ?
ਆਹੋ, ਖੋਲਦੀ ਕਦੋਂ? ਚਾਬੀ ਲਾ ਕੇ ਰੱਖੀ ਹੋਈ ਹੈ, ਤੇਰੇ ਵਰਗਾ ਮਾਰਦਾ ਸਰਫ ਪਾਰ ਜਾਂਦਾ, ਦੱਸਦਾ ਵੀ ਨੀ ਤੂੰ ਐ ਵੀ ਚੈੱਕ ਤੇਲ ਹੈਗਾ ਕਿ ਨਾ ਇਹ ਚ।
ਕਿਉਂ ਮੈਂ ਬੇਗਾਨਾ ਜਿਹੜਾ ਮਰਦਾ?
ਬੇ ਮਰਨਾ, ਤੂੰ ਤਾਂ ਐ ਵੀ ਚੈੱਕ ਕਰਦਾ ਵੀ ਤੇਲ ਹੈਗਾ ਕਿ ਨਾ, ਐਂ ਬੁਲਾਈ ਜਾਂਦਾ ਕਿੱਕ ਮਾਰ ਕੇ।
ਇਹ ਸੱਜਰੀਆਂ ਕਿੱਕ ਤੇ ਥੋੜੀ ਚੱਲਦੀਆਂ,
ਨਾਲੇ ਤੇਰਾ ਮਰ ਜੇ ਤੂੰ ਮਰ ਜਾ ਤੇਰੇ।
ਬੇ ਪ- ਕੀ ਹੁੰਦਾ ਇਹ ਚ?
ਪਤਾ ਤੈਨੂੰ ਵੀ ਨਹੀਂ ਹੈਗੀ, ਪਤਾ ਤੈਨੂੰ ਵੀ ਨਹੀਂ।
ਪੈਟਰੋਲ
ਸਾਰੇ
ਮੈਂ ਕਹਿਣਾ ਗੱਲ ਸੁਣ ਆ ਦੇ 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 ਮੇਰੇ ਸਾਲਗੜੀ ਦੀ ਕਿਵੇਂ ਹੱਸਦੀ ਆ
ਪੈਂਦਾ, ਪੈਟਰੋਲ ਪੈਂਦਾ, ਪੈਟਰੋਲ।
ਬੇ ਮਰਨਿਆ, ਚਲਾ ਕੇ ਕਹਿੰਦੀ ਸੀ।
ਵਿਗੜੀ ਹੋਈ ਜਨਾਨੀ ਹੈ। ਬਹਿ ਜੇ ਬੇੜਾ ਚਲਾ ਕੇ ਬਹਿ ਜੇ। ਮੈਂ ਕਹਿਣਾ ਤੇਰੇ ਵਾਲੀ ਸੋਹਣੀ ਭੈਣ ਨੂੰ ਲੈ ਜਾਨਾ।
ਹਾਂ ਮੈਂ ਮਰਨਿਆ, ਉਹਨਾਂ ਨੇ ਆਉਣਾ ਦਾ ਹੈਗਾ ਸੀ ਅੱਜ, ਮੀਂਹ ਪਈ ਜਾਂਦਾ, ਮੈਂ ਜਵਾਬ ਦਿੱਤਾ ਉਹਨੂੰ।
ਹੈਂ ਭਾਈ ਜੀ ਮੈਂ ਦੇਖਦਾ ਕਿੱਥੇ ਆ ਸੋਟੀ ਮੇਰੀ, ਤੇਰਾ ਢੋਕਣੀ ਢੋਕਣਾ ਕੁੱਟਾਂ ਮੈਂ।
ਬੇ
ਮਸਾਂ ਤਾਂ ਆਉਂਦੀ ਸੀ, ਤੇਰੇ ਕੀ ਚਲੂਣੇ ਲੜਦੇ ਸੀ।
ਬੇ ਆ ਜੂਗੀ, ਮੀਂਹ ਹਟ ਜਾਣਾ, ਦੂਜੇ ਦਿਨ ਆ ਜੂਗੀ।
ਮੇਰੀਆਂ ਬਾਹਾਂ ਆਕੜੀਆਂ ਪਈਆਂ ਨੇ, ਦੂਜਾ ਦਿਨ ਐ ਕਰਦੀ ਕਰਦੀ ਨੇ ਹਫ਼ਤਾ ਨਿਭਾਤਾ।
ਤੇਰੇ ਤਾਂ ਬਾਹਾਂ ਆਕੜੀਆਂ ਰਹਿੰਦੀਆਂ ਨੇ, ਤੂੰ ਕਿੱਦੇ ਆਖਿਆ ਵੀ ਅੱਜ ਮੈਂ ਸੌਖਾ?
ਸੌਖਾ ਮੇਰਾ ਸਾਡੂ, ਮੇਰਾ ਸਾਡੂ ਰੋਜ਼ ਫੋਨ ਲਾ ਕੇ ਕਹਿੰਦਾ ਆਊਂ ਆਊਂ। ਮੈਂ ਮੈਂ ਤਾਂ ਲਿਆਉਣਾਗਾ, ਮੈਨੂੰ ਨਹੀਂ ਪਤਾ ਹੈਗਾ, ਪਿੰਡੋਂ ਚੜਾਉਣਾ ਪੈ ਜੇ। ਇਹਨਾਂ ਦਾ ਚਾਬੀ ਲਿਆ ਦੇ, ਨਾਲੇ ਚਾਰਜ ਵੱਟ ਦੇ, ਨਾਲੇ ਦੋ ਹਜ਼ਾਰ ਪੱਚੀ ਸੌ ਰੁਪਈਆ ਦੇ ਦੇ।
ਹਾਂ। ਮੈਂ ਮਰਨਾ ਮੈਂ ਚਾਰ ਜੇ ਨੂੰ ਨਾਲ ਆਹ ਫਾਈ ਬੈਠਾ ਤੇ ਆ ਟਾਇਰ 'ਚ ਕਿਵੇਂ ਰੱਖਿਆ? ਮੈਂ ਸਕੂਟਰੀ ਦਾ ਹੈ ਰੁੱਝ ਜਾਣਿਆ।
ਅੱਛਾ ਫਿਰ ਤੂੰ ਆਪ ਤਾਂ ਦੇ ਦੇ ਨੀ ਚਾਬੀ,
ਹਾਂ, ਬੇ ਚਾਬੀ ਹੁਣ ਕੀ ਪਤਾ ਕਿੱਥੇ ਰੱਖੀ ਹੋਣੀ ਜਵਾਕਾਂ ਨੇ। ਮੈਂ ਸੌ ਕੰਮ ਨੂੰ ਤਾਂ ਵਿਹਲੜ ਆ, ਜਦੋਂ ਆ ਗਈਆਂ ਉਹ ਫੋਨ ਕਰ ਦੇਣਗੇ, ਲੈ ਆਵਾਂਗੇ, ਮੈਂ ਨਾਲ ਚੱਲੂੰਗੀ ਬਹਿ ਕੇ। ਤੇਰਾ ਕੀ ਪਤਾ ਕੀ ਕਹੇ।
ਪਿੰਡੋਂ ਚੜਾ ਹੂੰ।
ਪਿੰਡੋਂ ਚੜਾ ਕੇ ਲਿਆਉਂ।
ਕੋਈ ਨਾ, ਮੈਂ ਤੇਰੇ ਨਾਲ ਹੀ ਚੱਲੂ ਜਿੱਥੇ ਮਰਜ਼ੀ ਚੜਾਉਣੀਆਂ ਨੇ।
ਤੂੰ ਹੁਣ ਹਰ ਟਾਈਮ ਮੇਰੇ ਨਾਲ ਹੀ ਰਹੇਂਗੀ ਚੌਵੀ ਘੰਟੇ ਸੱਜਰੀਏ।
ਬੇ ਮੈਨੂੰ ਤਾਂ ਇੱਕ ਸਕਿੰਟ ਦਾ ਭਰੋਸਾ ਨਹੀਂ ਹੈਗਾ ਤੇਰੇ ਤੇ।
ਕਿਉਂ?
ਹਾਂ, ਤੀਵੀਆਂ ਨੂੰ ਦੇਖ ਕੇ ਤੇਰੇ ਲਾਣਾ ਦੂਰ ਤੱਕ ਜਾਂਦੀਆਂ ਨੇ, ਬਾਲਟੀ ਡੁੱਲਦੀ ਹੁੰਦੀ ਜਿਵੇਂ।
ਦੇਖ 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 ਕਿਵੇਂ ਕਰਦੀ ਆ।
ਹਾਂ।
ਫੋਨ ਮੇਰੇ ਕੋਲੇ ਨਹੀਂ, ਬਾਹਰ ਅੰਦਰ ਮੈਂ ਨਹੀਂ ਜਾਂਦਾ, ਤੀਵੀਂ ਮੈਂ ਟੱਟੂ ਦੇਖ ਲਈ।
ਬੇ ਤੂੰ ਫੋਨ ਤੋਂ ਬਿਨਾਂ ਹੀ ਤੂੰ ਤਾਂ ਉਹ ਚੰਦ ਚੜਾ ਦੇਣਾ ਇਹਨਾਂ ਨੇ ਨਾ ਚੜਨੇ ਹੁਣ।
ਚੰਦ ਤਾਂ ਫਿਰ ਐਂ ਚੜਨਗੇ।
ਹਾਂ, ਕੋਈ ਨਾ, ਜਦੋਂ ਫੋਨ ਆਏਗਾ ਉਦੋਂ ਚੱਲਾਂਗੇ ਫਿਰ ਦਾਲੇ ਦਾਲੇ।
ਚੜਾਵਾਂ ਹੈਂ? ਚੜਾਵਾਂ ਚੜਾ ਦਾਂ ਅੱਜ ਚੰਦ?
ਕੀ ਕੀ ਚੰਦ ਚੜਾਏਗਾ ਤੂੰ? ਮਾਰ ਮਾਰ ਗਿੱਚੀ ਚ ਬਹਿ ਜਾਣਾ, ਦੂਰਾ ਕਰ ਦੂੰ।
ਸੋਚਦੇ ਆ। ਬਹਿ ਜਾ ਮੋਟੀ ਜੀ,
ਆਹੋ।
ਚਾਦਰਾ ਮੈਂ ਚਾਦਰਾ ਖੋਲ ਕੇ ਥੱਲੇ ਦੇਖੋ।
ਕਰਦੀ ਕੀ ਅਸਾਂ ਹੱਥ ਨਹੀਂ ਜੀ। ਓਏ ਖੜ ਜਾ ਯਾਰ, ਮੇਰਾ ਇੱਕ ਤਾਂ ਊਂ ਬਿਮਾਰ ਹੋ ਰਿਹਾ, ਪਤਾ ਨਹੀਂ ਇਹਨੇ ਕੀ ਖਾਧਾ ਕੀ ਨਾ, ਊਂ ਤਾਂ ਨਹੀਂ ਕੁਝ ਖਾ ਪੀ ਆਇਆ ਓਏ। ਹਾਂ ਜੇ ਹੋ ਰਿਹਾ ਹੈਗਾ।
ਮੈਂ ਕੀ ਕਰਾਂ ਬਿਨਾਂ ਨਾ।
ਐ ਡੱਕਿਆ ਪਿਆ ਕਿਹੜੇ ਚਾਬੇ, ਇਹਨੂੰ ਫੋਨ ਲਾਇਆ ਨਹੀਂ ਗੁਲਾਬੋ, ਇਹਨੂੰ ਫੋਨ ਫਾਨ ਲਿਆ, ਤੇਰੀ ਭੈਣ ਨੂੰ ਕਰਦੇ ਫੋਨ, ਆ ਜੂਗੀ।
ਲਾ ਬਹਿ ਜਾ। ਜਾਂਦਾ ਅੰਦਰ ਨੂੰ ਮੂੰਹ ਚੱਕ ਲੈਂਦਾ, ਪਤਾ ਨਹੀਂ ਕੀ ਅੰਦਰ ਵੜੇ ਨੇ।
ਨਾ ਤੂੰ ਆਪ ਬੰਦੇ ਵਿੱਚ ਅੰਦਰ ਵਗ ਜਾਣੇ, ਮੈਨੂੰ ਵੜਨ ਨਹੀਂ ਦਿੰਦੀ।
ਮੈਨੂੰ ਤਾਂ ਗਰਮੀ ਵੱਧ ਲੱਗਦੀ ਆ, ਏਸੀ ਲਾ ਕੇ ਬੈਠੀ ਮੈਂ ਤਾਂ।
ਕਿਉਂ ਫਿਰ? ਹਾਂ, ਮੈਨੂੰ ਲੱਗਦੀ ਨਹੀਂ।
ਆਹੋ।
ਹਾਂ, ਹੁਣ ਨਾਲੇ ਹੋਰ
ਹੈਲੋ, ਹਾਂ ਭੈਣੇ, ਕਿੱਥੇ ਜਾ ਕੇ ਆਉਂਦੇ ਨਹੀਂ ਹੈਗੇ ਤੁਸੀਂ? ਚੱਲ ਕੋਈ ਨਾ, ਤੜਕੇ ਆ ਜਾਇਓ ਫਿਰ, ਕਿੱਡੀ ਗੱਲ ਆ।
ਆ ਫੋਨ ਤਾਂ ਮੈਨੂੰ ਫੜਾ ਰੇ।
ਲੈ।
ਹੈਲੋ, ਕਿੱਥੇ ਜੀ ਆ ਗਏ ਜੀ? ਆ ਜਾਓ ਆ ਜਾਓ ਆ ਜਾਓ, ਗਰਮ ਗਰਮ ਬਾਲਟੀ ਕੋਰੀ ਆ ਤੁਹਾਡੀ ਸਾਲੀ ਲੈਂਦਾ।
ਐ ਕਿ ਰੱਖ ਰੱਖੀਆਂ ਕੌਣ ਆ, ਸਾਲੀਆਂ ਕਿ ਕਿਹੜੀਆਂ ਮੇਰੀ?
ਓਏ ਸਾਲੀ ਆ, ਜੀ ਲੱਗਦਾ ਮੇਰਾ।
ਬਿਮਾਰ ਨੇ ਤੁਹਾਡੀ ਸਾਲੀ ਆ ਜਾਏਗਾ, ਹੁਣ ਤਾਂ ਦੂਰਾ ਹੋਇਆ ਪਿਆ ਸੀ ਕਿ ਮੈਂ ਬਿਮਾਰ ਆ।
ਚਾ ਬਾਲਾ
ਓਏ ਉਹਨੂੰ ਦੇਖ ਕੇ ਚਾਅ ਚੜ ਗਿਆ ਚਾਅ।
ਹਾਂ, ਦੇਖ।
ਰਿਸ਼ਤੇਦਾਰੀ ਵਰਤਨ ਵਾਲੀ ਆ।
ਤੈਨੂੰ ਪਤਾ ਖਰਬੂਜੇ ਵਰਗੀ ਆ, ਗੁਲਾਬ ਦੇ ਫੁੱਲ ਵਰਗੀ ਆ ਮੇਰੀ ਸਾਲੀ।
ਇਹ ਘਾਟਾ ਓਏ।
ਹਾਂ, ਆਊਗੀ, ਇਹ ਵੀ ਆਉਣੀ ਆ।
ਦੇ ਦੇ ਇਹਦਾ ਵੀ ਲੱਲਾ ਨਹੀਂ ਖੱਖਾ ਨਹੀਂ ਉਹੀ ਉਹ ਕਰੀ ਜਾਂਦਾ ਸੁੱਕੇ ਜਵਾਬ।
ਓਏ ਲੱਲਾ ਕੱਖਾ ਕਹਿੰਦੇ, ਓਏ ਸਾਲੀ ਤਾਂ ਮੇਰੀ ਆ।
ਕੱਟ ਤੇ ਕੱਟ ਤਾ ਜਾਣਿਆ ਫੋਨ
ਐ ਵੀ ਗੱਲਾਂ ਨਾ ਕਰ ਲਾ,
ਵੇ ਕੱਟਤਾ ਹੋਣਾ,
ਕੱਟ ਤਾ।
ਲੈ ਨੀ ਕੱਟਦਾ।
ਕੱਟਤਾ।
ਇਹ ਕੰਨ ਨਾਲ ਲਾਈ ਖੜਿਆ
ਆਊਗੀ ਆਊਗੀ
ਲੈ ਲੈ,
ਹੈਗਾ।
ਆਊਗੀ ਆਊਗੀ।
ਹੁਣ ਤਾਂ ਕਦੋਂ ਦਾ ਕੱਟਤਾ ਉਹਨੇ, ਤੁਹਾਡੀ ਇੰਨੀ ਭਕਾਈ ਸੁਣਦੀ ਆ ਉਹ।
ਮੇਰੇ ਨਾਲ ਉਹਦੀ ਗੱਲਾਂ ਕਰ ਲੈਂਦੀ ਆ।
ਇਹ ਮਾਈ ਆ ਜਿਹੜੀ ਬਾਂਦਰਾਂ ਚ ਪਹਿਲੇ ਡੇਗ ਰੱਖੀ ਆ।
ਇਹ ਬੋਲਣੋਂ ਤੋਂ ਹਟਦੀ ਨਹੀਂ ਹੈਗੀ।
ਮੈਂ ਮੇਰੇ ਨਾਲ ਉਹਦੀ ਗੱਲਾਂ ਕਰ ਲੈਂਦੀ ਆ, ਤੁਹਾਡੇ ਨਾਲ ਨਹੀਂ ਕਰਦੀ,
ਮੇਰੀ ਗੱਲ ਸੁਣ,
ਲੈ ਫਿਰ ਚਾਬੀ।
ਲੰਡੇ ਜਿਹੜੇ ਨਾਲ ਉਹ ਨਹੀਂ ਕਰਦੀ।
ਆਪੀ ਆ ਜਾਣਗੀਆਂ, ਬਹਿ ਜਾਣਿਆ ਉਹ। ਤੂੰ ਨੀਰਾ ਚਾਰਾ ਪਾ ਦੇ, ਟਾਈਮ ਹੋਇਆ ਪਿਆ, ਆਥਣ ਹੋਇਆ ਪਿਆਗਾ, ਤੈਨੂੰ ਨਿਕਲਣ ਦੇ ਹੁੰਦੇ, ਛੇਤੀ ਨਿਕਲ ਜਾ।
ਪੂਰਾ ਨੂਰਾ ਨਹੀਂ ਪੈਂਦਾ ਇਹਨੂੰ ਕਹਿ ਦੇ ਵਿਹਲਾ ਬੈਠਾ।
ਲੰਡੇ ਜਿਹੜੇ ਲਿਆ ਕੇ ਥੋੜੀ ਜਾਂਦੀ ਆ, ਮੇਰੇ ਅੱਗੇ ਆਊਗੀ।
ਲੈ, ਇਹ ਉਦੋਂ ਟੂਟੀ ਵਾਲੀ ਪੱਗ ਬੰਨੀ ਬੈਠੇ, ਮੇਰੀ ਸਾਲੀ ਆਊਗੀ।
ਮੇਰੀ ਮੁੱਛ 'ਚ ਵੜ,
ਫਿਰ ਇਹ ਬਾਅਦ ਵਿਹਲਾ, ਇਹਦੀ ਸਾਰੀ ਕਾਹਦੀ ਲੱਗੀ?
ਓਏ ਮੇਰੀ ਮੁੱਛ ਹੋ ਜੂ,
ਸਾਰੀ ਤਾਂ ਮੇਰੀ ਐ।
ਬੇ ਤੂੰ ਪਾ ਦੇ ਵੀ ਨੀਰਾ ਦੋ ਡੋਕਰੇ।
ਮੇਰੀ ਮੁੱਛ 'ਚ ਤੂੜੀ ਵੜ ਜੂਗੀ।
ਲੈ ਦੇਖ ਲੈ।
ਨਾ ਦੁੱਧ ਪੀਣ ਵੇਲੇ ਤਾਂ ਕਹਿੰਦਾ ਨਾ ਗਾ ਇੱਕ ਗਲਾਸ ਹੋਰ ਭਰ ਦੇ, ਜੱਗ ਰੱਖ ਦੇ, ਗੜਬੀ ਰੱਖ ਦੇ।
ਮੈਂ ਤਾਂ ਮੈਂ ਮੈਂ ਮਸਾਂ ਤਿਆਰ ਹੋ ਕੇ ਬੈਠਾ ਤੜਕੇ ਦਾ, ਭੈਣ ਦਾ ਮੈਂ ਤਾਂ ਮੈਂ ਲਾਉਂਦਾ ਮਰ ਗਿਆ।
ਤਿਆਰ ਹੋਇਆ ਕੰਮ ਨਾ ਕਰੀ। ਖੇਤ ਵਾਰੀ ਕਹਿ ਦੂੰਗਾ ਮੈਥੋਂ ਕਹੀ ਨਹੀਂ ਚੱਕੀ ਜਾਂਦੀ।
ਨਾ ਮੈਂ ਤਾਂ ਮੈਂ ਲਾਉਂਦਾ ਮਰ ਗਿਆ ਤੜਕੇ ਦਾ।
ਨਾ ਬੇ ਸਾਲੀ ਆਊਗੀ ਕਿ ਤੁਹਾਡੇ ਫੇਰੇ ਹੋਣਗੇ, ਬਹਿ ਜਾਣੇ ਆ। ਤੂੰ ਵੀ ਨਿਖਰ ਕੇ ਬੈਠ ਕੇ, ਉਹ ਵੀ ਨਿਖਰ ਕੇ ਬਹਿ ਗਿਆ, ਫਿਰ ਕੰਮ ਕੌਣ ਕਰੂ?
ਕਿਉਂ?
ਸਾਲੀ ਤਾਂ ਅੱਧੇ ਵਾਲੀ ਹੁੰਦੀ ਆ।
ਤੂੰ
ਤੂੰ ਕਿਉਂ ਮੈਂ ਲੋਹੇ ਦੀ ਬਣੀ ਹੋਈ ਆ?
ਫਿਰ ਅੱਜ ਦਾ ਦਿਨ ਕਰ, ਉਹ ਵੀ ਤਾਂ ਸਾਥੋਂ ਹੀ ਕਰਾਉਣੀ ਆ, ਅੱਜ ਦਾ ਦਿਨ ਕਰ ਜਾਏਗੀ, ਪਤਲੀ ਹੋ ਜਾਏਗੀ, ਦੋ ਕਿਲੋ ਵਜਨ ਘਟ ਜੂ।
ਸਾਥ ਕਰਾਉਣੀ ਨਾ, ਮੈਂ ਤਾਂ ਆਪ ਨਾ ਧੋ ਕੇ ਬਹਿਣੀ ਹੈਗੀ, ਮੇਰੀ ਵੀ ਭੈਣ ਆਊਗੀ। ਮਰੀਆਂ ਰਹਿਣ ਦੇ ਗਾਈਆਂ ਭੁੱਖੇ ਮਰ ਜਾਣ, ਉਹਨਾਂ ਨੂੰ ਛੱਡੋ, ਰੱਸੇ ਖੋਲ ਦੋ ਉਹਨਾਂ ਦੇ।
ਐਂ ਕਿਵੇਂ ਖੋਲਦੀ ਐ?
ਇੱਥੇ ਪਵਾ ਲਾ ਲੰਡੇ ਚਿੜੇ ਤੋਂ।
ਐਂ ਕਾਹਤੋਂ ਕਰਦੀ ਐ ਗੁਲਾਬੋ?
ਹਾਂ ਫਿਰ
ਪਵਾ ਲਾ ਇਹ ਤੋਂ, ਇਹ ਤੋਂ ਪਵਾ ਲਾ ਲੰਡੇ ਚਿੜੇ ਤੋਂ।
ਉਹ ਉਹ ਹੁੰਦਾ ਤੇਰਾ।
ਲੰਡੇ ਚ ਤੋਂ ਬਹਿ ਜਾਣਾ ਤੂੰ, ਲੰਡਾ ਚਿੜਾ ਇਹ ਤਾਂ ਹੈਗੀ ਮਗਰ ਪੂਛ ਬਥੇਰੀ ਮੋਟੀ ਡਾਢੀ ਆ।
ਇਹ ਕਿੱਥੋਂ ਆਈ ਹੈ ਪੂਛ? ਲੰਡਾ ਚਿੜਾ ਇਹਦਾ ਪਵਾ ਲਾ ਇਹ ਤੋਂ।
ਚੱਲ ਛੱਡ ਪਰਾਂ ਯਾਰ, ਮੈਂ ਤਾਂ ਮੇਰਾ ਮੈਨੂੰ ਹੀ ਪਾਉਣਾ ਪਵੇ ਮੇਰੇ ਛਾਣਾ
ਪਾ ਦੇ, ਪਾ ਦੇ, ਪਾ ਦੇ।
ਪਾ ਦੇ ਪਾ ਦੇ।
ਮੈਂ ਕਾਹਨੂੰ ਉਹ
ਤੈਨੂੰ
ਆ
ਕਰਦੀ
ਬਣਾਉਣਾ ਕਿ ਮੈਂ ਥੋੜੇ
ਸਾਲੀ ਦੀ ਆ ਕੇ ਸੁਣਨਾ ਇੱਥੇ ਧੱਕਾ ਲਵਾਉਂਦੀ।
ਫੇਰ ਨੀ ਮੈਂ ਕੰਮ ਕਰਦਾ ਕੋਈ ਜਦੋਂ ਸਾਲੀ ਆ ਗਈ।
ਆਹੋ, ਨਾ ਕਰੀ, ਉਸ ਨੂੰ ਚੱਕ ਕੇ ਫਿਰਦਾ ਰਹੀ ਵਿਧਾੜੇ।
ਫੇਰ ਤੈਨੂੰ ਐ ਉਹ ਜਵਾਕ ਹੈ ਕੋਈ ਵੀ ਗੋਦੀ ਚੱਕ ਲੂੰਗਾ?
ਹਾਂ ਫਿਰ
ਅੱਜ ਨਾ ਖੋਟਾ ਮਰਚਾਵਾਂਗੇ।
ਕੰਮ ਨੂੰ ਤਾਂ ਕਹਿ ਨਾਗ ਲੜ ਜਾਂਦਾ ਵਾ ਜਾਣਾ ਦੋਨਾਂ ਦੇ।
ਤੇਰੇ ਲੜਦਾ ਹੁਣ ਤੈਨੂੰ ਮਿਰਚਾਂ ਲੱਗ ਗਿਆ ਵੀ ਸਾਲੀ ਦੀ ਤਾਰੀਫ ਕਰਤੀ ਹੈ, ਸਾਡੇ ਕਾਹਨੂੰ ਲੜਦਾ ਹੈ?
ਹਾਂ
ਕਿਉਂ ਭੇਜਤਾ ਨਾ, ਭੇਜਤਾ ਨਾ ਨੀਗਾ ਪਾਉਣਾ ਆਏ ਆ ਬਾਬਾ ਮੇਰੀ।
ਬਹਿ ਜਾਣਾ ਕੁੱਬਾ ਜਾ। ਵੇ ਮੈਥੋਂ ਤਾਂ ਇਹੀ ਨਹੀਂ ਸਮਝਦਾ ਬਹਿ ਜਾਣਿਆ, ਤੂੰ ਉਦੋਂ ਹੱਲਾ ਸ਼ੇਰੀ ਦੇਈ ਜਾਂਦਾ ਰਹਿਣਾ ਨਾ, ਤੇਰੇ ਕੀ ਨਾਗ ਲੜ, ਤੂੰ ਨਹੀਂ ਪਾ ਸਕਦਾ। ਚਲ ਉਹ ਲੈ ਆਉਂਦਾ ਉਹਦੀ ਸਾਲੀ ਨੂੰ।
ਓਏ ਓਏ, ਮੈਂ ਕਿਹਾ ਮੈਂ ਇਹਨਾਂ ਮੁੱਛਾਂ ਲਿਬੜ ਜਾਣੀਆਂ ਕਰਦੇ ਨਾ।
ਤੂੰ ਤਾਂ ਕਦੇ ਹੋਰ ਨਾ ਤੈਨੂੰ ਕੁਛ ਹੋ ਜੇ।
ਮੈਂ ਤਾਂ ਤੜਕੇ ਦਾ ਮੈਂ ਲਾਉਣ ਲੱਗਿਆਗਾ, ਵੱਡੀ ਸਿਆਣੀ।
ਹਾਂ ਤੜਕੇ ਦਾ ਮੈਲ ਲਾਉਣ ਲੱਗ ਕੀ ਗਾਂ ਤੇਰਾ ਵਟਣਾ ਮਸਲਣਾ ਹੁਣ ਹੱਥ ਨੇ।
ਹੋਰ ਹੁਣ ਮੇਰੀ ਸਾਲੀ ਆਊਗੀ ਅੱਧੇ ਘਰ ਵਾਲੀ।
ਲੈ ਦੇਖ ਲੈ, ਜਿੰਨਾ ਬੁੜਾ ਓਨਾ ਹੀ ਠਰਕੀ ਬਹਿ ਜਾਣਾ।
ਹਾਂ, ਠਰਕੀ ਤਾਂ ਹੋਣਾ ਹੀ ਪੈਂਦਾ ਫਿਰ।
ਆਹੋ
ਤੂੰ ਨੀ, ਤੂੰ ਨੀ ਹੁੰਦੀ ਮੇਰੇ ਬਾਈ ਨੂੰ ਦੇਖ ਕੇ ਠਰਕੀ।
ਕੰਮ ਦੇ ਨੀ ਧੰਦੇ ਦੇ ਦੋਨੇ ਠਰਕੀ ਚੋਕਰੀ ਠਰਕੀ ਹੋਈ।
ਆਇਆ ਕੋਈ ਨਹੀਂ ਆਇਆ ਹੈਗਾ। ਤੇਰੇ ਸਾਡੂ ਨੂੰ ਫੋਨ ਕਰਿਆ ਸੀ, ਆਇਆ ਤੇਰਾ ਸਾਡੂ?
ਬਾਬਾ।
ਕਣੀਆਂ 'ਚ ਪਿਆਉਂਦਾ ਸਾਰੇ।
ਓਏ ਸਾਡੂ ਤਾਂ ਆਪ ਸਾਰਾ ਦਾ ਪੱਟਿਆਗਾ।
ਹੈਂ? ਮੈਂ ਤਾਂ ਮਸਾਂ ਤਿਆਰ ਹੋਈ ਸੀ ਪਾਰਲਰ 'ਚ ਜਾ ਕੇ, ਸਾਰਾ ਮੇਰਾ ਤਾਂ ਮੇਕਅਪ ਵੀ ਲੈ ਗਿਆ।
ਸਾਰਾ ਮਿੱਟੀ 'ਚ ਮਿਲ ਗਿਆ।
ਲੈ ਆ ਬੈਠਾ ਗਾ ਜੀਜਾ। ਸਤਿ ਸ਼੍ਰੀ ਅਕਾਲ ਜੀਜਾ।
ਸਤਿ ਸ੍ਰੀ ਅਕਾਲ ਜੀ, ਹੋਰ ਬਾਈ ਜੀ?
ਉਹ ਮੂਹਰੇ ਜੱਕਾ ਮਾਂਗਰ ਕਾਰ ਓਏ, ਤੂੰ ਲੈਣ ਤਾਂ ਆ ਜਾਂਦਾ।
ਠੀਕ ਹੈ, ਠੀਕ ਹੈ। ਓਏ ਲਾਈਨ ਦਾ ਇਹਨੂੰ ਆਖਿਆ ਸੀ ਤਾਂ ਕਹਿੰਦੀ ਅਜੇ ਆਉਂਦੀ ਨਹੀਂ, ਮੰਨੀ ਨਹੀਂ ਗੀ।
ਤੇ ਮੇਰੀ ਭੈਣ ਕਿੱਥੇ ਆ?
ਆਉਂਦੇ ਕਿਉਂ ਨਹੀਂ? ਸਾਰਾ ਤਾਂ ਤੈਨੂੰ ਫੋਨ ਕਰਤੇ।
ਉਹ ਫੋਨ ਤਾਂ ਮੇਰੇ ਕੋਲੇ ਆ ਗਿਆ ਸੀ, ਇਹ ਨਹੀਂ ਮੰਨੀ।
ਜੀਜਾ ਬੋਲ ਪਾ, ਮੇਰੀ ਭੈਣ ਅੱਡੇ ਤੇ ਤਾਂ ਨਹੀਂ ਬਾਗੀ ਸਾਨੂੰ ਲੈਣ ਕਿਤੇ?
ਹਾਂ, ਉਹ ਇੱਥੇ ਜੇ ਡੀਕੀ ਜੇ ਜਾਂਦੀ ਸੀ ਖਾਸੇ ਚਿਰ ਦੀ, ਮੈਨੂੰ ਕਹਿੰਦੇ ਘਰੇ ਆਉਂਦੇ ਨਹੀਂ ਉਹ ਤਾਂ।
ਓਏ ਤੂੰ ਆ ਮਗਰ।
ਲੈ ਆ ਗਈ, ਆ ਗਈ ਮੈਂ ਤਾਂ।
ਆ ਗਈ, ਆ ਗਈ।
ਹੋਰ ਕਿਵੇਂ?
ਵਧੀਆ।
ਹੋਰ ਠੀਕ ਹੈ ਜੀਜਾ?
ਉਹ ਠੀਕ ਹੈ।
ਨਾ ਗੱਡੀ ਘਰੇ ਖੜੀ ਆ, ਲੈਣ ਤਾਂ ਭੇਜ ਦਿੰਦੇ, ਦੋ ਦੋ ਜੀਜੇ ਨੇ ਘਰੇ।
ਝੂਠ ਝੂਠ ਮਾਰਿਆ ਨੇ
ਨੀ ਭੈਣੇ ਕਣੀਆਂ ਪਈ ਜਾਂਦੀ ਸੀ, ਮੈਂ ਕਿਹਾ ਗੱਡੀ ਖਰਾਬ ਹੋ ਜੂਗੀ, ਭਿੱਜ ਜੂਗੀ।
ਤੇ ਮੇਰਾ ਜੀਜਾ ਕਿੱਥੇ ਆ?
ਤੂੰ ਗੱਡੀ
ਆਹ ਪਿਆ ਅੰਦਰ।
ਟੂਟੀਆਂ ਵਾਲੀ ਪੱਗ ਬੰਨ ਬੈਠੇ।
ਹੋਰ ਆ ਪਿਆ ਤਾਂ ਤੇਰਾ ਪਿਆਰ ਦੇਖ ਕੇ ਮੈਂ ਜਿਵੇਂ ਕਲੰਗਾ ਵਾੜੀ ਚ ਕੁੱਤੇ ਸੁੱਤੇ ਜਿਵੇਂ ਕਲ ਇਹ
ਹੋਰ ਹੁਣ ਮੈਂ ਤਾਂ ਲਿਆ ਹੁਣ ਤਿਆਰ ਤੇ ਤਿਆਰ ਬੈਠਾ ਸੀ।
ਵੇ ਜੀਜਾ, ਵੇ ਜੀਜਾ,
ਤਾਂ ਭੈਣਾ, ਇਹ ਤਾਂ ਐ ਸੁੱਤਾ ਪਿਆ ਜਿਵੇਂ ਕਲੰਗਾ ਵਾੜੀ ਸੁੱਤਾ ਕੁੱਤਾ ਸੁੱਤਾ ਪਿਆ ਹੁੰਦਾ ਬਹਿ ਜਾਣਾ।
ਜੀਜਾ ਸ਼ਰਮ ਨਹੀਂ ਆਉਂਦੀ ਜਮੀ?
ਓਏ ਤੇਰੀ ਤੇ ਚੱਪਲਾਂ ਚੱਪਲਾਂ ਵੀ ਲਾ ਲਏ।
ਸਤਿ ਸ੍ਰੀ ਅਕਾਲ।
ਓਏ ਉੱਠ ਖੜ ਹੁਣ ਤਾਂ, ਹੁਣ ਤਾਂ ਘਰੇ ਆ ਗਏ।
ਹਾਂ ਇਹ ਉਹ ਕਿਵੇਂ ਆ ਸਾਡੂ ਆ?
ਓਏ ਸਤਾਰਾਂ ਫੋਨ ਲਾਤੇ ਓਏ।
ਪਾ ਲਾ ਜੱਫੀ ਸਾਲੀ ਨੂੰ।
ਨਾ ਤੈਨੂੰ ਜੀਜਾ ਜਮੀ ਨਹੀਂ ਸ਼ਰਮ ਆਉਂਦੀ ਹੈਗੀ?
ਹਾਂ
ਸਾਰੇ ਭਿੱਜ ਕੇ ਅੱਡੇ ਤੇ ਖੜੀ ਮੈਂ ਤੇ ਆਏ ਨਹੀਂ ਲੈਣ।
ਸਾਰੀ ਭਿੱਜ ਗਈ, ਅੱਧੀ ਵੀ ਨਹੀਂ, ਸਾਰੀ ਭਿੱਜ ਗਈ।
ਜੀਜਾ ਦੱਸ ਕਾਹਦੇ ਜਹਾਜ਼ ਤੇ ਚੜ ਜੇ ਅੱਜ ਤੇਰੀ ਭੈਣ ਤੇਰੀ ਐਡੀ ਕਪੱਤੀਆਂ ਬਹਿ ਜੇ ਬੇੜਾ। ਮੈਂ ਤਾਂ ਕਹਿਣਾ ਗੱਡੀ ਨਹੀਂ ਦੀ ਚਾਬੀ ਨਹੀਂ ਦਿੱਤੀ ਸੱਜਰੀ ਨੇ।
ਉਹ ਭੈਣ ਨੇ ਦੱਸ ਐਂ ਕਰੀ।
ਇਹ
ਨੀ ਚਾਬੀ ਦਾ ਭੈਣੇ ਦਿੱਤੀ ਸੀ, ਗੱਡੀ 'ਚ ਲੱਗੀ ਪਈ ਹੈ ਚਾਬੀ ਹਜੇ ਵੀ।
ਆ ਜੇ ਗੁੱਸੇ ਹੈ, ਤੇ ਕਿਵੇਂ ਅੰਦਰ ਪੈ ਗਿਆ?
ਇਹ ਮੈਨੂੰ ਕਹਿੰਦਾ ਕਹਿੰਦਾ ਨੀਰਾ ਪਾ ਕੇ ਮੈਂ ਮੈਂ ਸਾਨੂੰ ਜਾਣਾ, ਫਿਰ ਭੁੱਲ ਗਿਆ ਬਹਿ ਜਾਣਾ।
ਮੈਂ ਇੱਧਰ ਨੂੰ ਤਾਂ ਹੋ ਜਾ ਹੁਣ, ਬਹਿ ਤਾਂ ਜਾਣ ਦੇ, ਪਹਿਲੇ ਹੀ ਖੜੀ ਆਈ ਆ ਮੈਂ ਤਾਂ।
ਭੁੱਲ ਗਿਆ ਇਹ।
ਸੱਜਰੇ ਦੀ ਇਹ ਸਾਈਡ ਬੈੱਡ ਪਹਿਲੀ ਪਿਆ, ਹੁਣ ਬੁੱਕਲ 'ਚ ਤਾਂ ਨਹੀਂ ਬਹਿਣਾ।
ਇੱਧਰ ਨੂੰ ਹੋ ਜਾ, ਫਿਰ ਮੈਂ ਤਾਂ ਜੀਜੇ ਕੋਲੇ ਬੈਠੂੰਗੀ।
ਇਹਨੂੰ ਆਈ ਸੀ ਮੈਂ ਲੈਣ ਜਾਊਂਗਾ ਇੱਕ ਦੋ ਵਜੇ, ਮੁੜ ਕੇ ਇਹ ਭੁੱਲ ਗਿਆ, ਨੀਂਦ ਆ ਗਈ।
ਮੈਂ ਤਾਂ ਸਾਲੀ ਗੱਲ ਸਿੱਧੀ ਆ, ਮੈਂ ਤਾਂ ਇਹਨੂੰ ਅੱਡ ਹੂੰ।
ਦੱਸ ਓਏ।
ਆਹ ਤੇ ਜੀਜਾ ਕਿਹੜੀ ਗੱਲ ਹੋਈ ਲੈ ਆ।
ਹੋਰ ਦਬਾ ਛੱਡਿਆ ਇਹਨੇ।
ਲੈ ਦੇਖ ਲੈ,
ਓਏ ਅੱਡ ਕਿਹਦੇ ਨਾਲ ਹੋਇਆ? ਇਕੱਲੇ ਨੂੰ ਰੋਟੀਆਂ ਬਣਾਉਣੀਆਂ ਪੈਣਗੀਆਂ।
ਹੋਰ ਲੈ ਆਵਾਂਗੇ ਯਾਰ।
ਪਹਿਲਾਂ ਤੇਰਾ ਭਾਈ ਸੌਖਾ ਗਾ ਜਿਹੜਾ ਕੱਲਾ ਰਹਿੰਦਾ, ਉਹ ਵੀ ਇਹਦੇ ਸਿਰ ਤੇ ਬੈਠਾ।
ਇਹਨਾਂ ਨੂੰ ਆਏ ਆ ਵੀ ਰਾਵੜ ਚੋਂ ਗੁੱਡੀਆਂ ਮਿਲਦੀਆਂ ਨੇ, ਲੈ ਆਉਂਗਾ ਖਰੀਦ ਕੇ।
ਲੋ ਜਦੋਂ ਕੁਛ ਕਰਨਾ ਧਰਨੀ ਨਹੀਂ ਦਿੰਦੀ।
ਮੈਂ ਤਾਂ ਤੁਹਾਡੇ ਨਾਲ ਗੁੱਸੇ ਆ, ਦੋਨਾਂ ਨਾਲ ਗੁੱਸੇ ਆ। ਪਤਾ ਸੀ ਅੱਧਾ ਘੰਟਾ ਹੋ ਗਿਆ ਮੀਂਹ 'ਚ ਭਿੱਜ ਕੇ ਹੱਥ ਮਹਾਂ ਤੁਰ ਕੇ ਬਾਅਦ ਚੱਲਦੇ ਆ, ਕਿਹੜਾ ਹੁੰਦੇ ਆ।
ਨਹੀਂ ਚੱਲ ਕੋਈ ਨਾ, ਤੈਨੂੰ ਨਵਾਂ ਸੂਟ ਦਵਾ ਦੂਗਾ ਤੇਰੇ ਜੀਜਾ, ਗੁੱਸੇ ਨਾ ਹੋ।
ਪਕੌੜਿਆਂ ਨਾਲ ਮੰਨੇਗੀ ਤੇ ਮੱਠੀਆਂ ਨਾਲ?
ਨਾ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਹੈਗੀ ਮੈਨੂੰ।
ਨਹੀਂ ਫਿਰ ਮੱਠੀਆਂ ਬਣਾ ਲਾਂਗੇ ਅੱਜ ਦੋਨੇ
ਐ ਓਏ
ਹਾਂ ਹਾਂ।
ਜਣੀਆਂ ਆਪਾਂ।
ਸਾਡੂਆਂ ਕੀ ਖਵਾ ਕੇ ਲਿਆਤਾ ਓਏ?
ਆ ਦੇਖ ਲੈ, ਮੇਰੇ ਆਉਣ ਦਾ ਫਾਇਦਾ ਚੱਕਦੀ ਆ ਵੀ
ਓਏ ਖਵਾਉਣਾ ਕੀ ਹੈਗਾ?
ਤੂੰ ਤਾਂ ਨਹੀਂ ਕਿਤੇ ਰੋਟੀਆਂ ਹੱਟਾਂ ਤੇ
ਮੱਠੀਆਂ ਬਣਾ ਲਈਏ, ਮੀਂਹ ਪਈ ਜਾਂਦਾ।
ਜਿਆਦਾ ਰਲ ਕੇ ਬਹਿ ਜਾਂਦੇ ਨੇ।
ਰੋਕੀਆਂ ਸੀ
ਓਏ ਮੈਂ ਤਾਂ ਕਿਤੇ ਨਹੀਂ ਮੀਂਹ ਬਾਣਾਗਾ, ਸਾਰਾ ਤਾਂ ਬਾਜ਼ਾਰੋਂ ਵਿੱਚ ਪਾਣੀ ਫਿਰਦਾਗਾ।
ਇੰਨੀ? ਤੂੰ ਤਾਂ ਨਹੀਂ ਬਰੰਡ ਬਰੁੰਡ ਖਵਾ ਲਿਆ ਰਾਹ ਚ?
ਇਹਨਾਂ ਦੇ ਸਾਡੂਆਂ ਦੇ ਗੱਲਾਂ ਨਹੀਂ ਮੁੱਕਣੀਆਂ ਹੈਗੀਆਂ।
ਉਹ ਪਰਿੰਡਾ ਕਾਹਨੂੰ ਖਵਾਈਆਂ ਇਹ ਤਾਂ।
ਇਹਨਾਂ ਦਾ ਇਹੀ ਪੋਚਾ
ਐ ਓਏ, ਤੇਰੇ ਵਾਲੀ ਵੀ ਇੰਨੀ ਤੰਗ ਕਰਦੀ ਏ ਓਏ।
ਹੂੰ। ਓਏ ਤੰਗ ਤਾਂ ਸਾਰੀਆਂ ਕਰਦੇ ਆ, ਕੀ ਕਰੀਏ ਫਿਰ ਹੁਣ?
ਐ ਮੂੰਹ ਜੋੜਨ ਗੱਲਾਂ ਕਰਦੇ ਆ, ਮੈਨੂੰ ਗੁੱਸਾ ਬਹੁਤ ਚੜਦਾ ਫਿਰ।
ਘਰ ਘਰ ਦੀ ਕਹਾਣੀ ਆ ਨਾ ਬਈ।
ਚੁਗਲੀਆਂ ਕਰਦੇ ਬੜੇ ਇੱਕ ਦੂਜੇ ਦੀਆਂ।
ਉਹੀ ਤਾਂ ਗੱਲ ਹੈ, ਇਹ ਤਾਂ ਹੱਡ ਬੀਤੀ ਸੁਣਾਉਣੀ ਪੈਂਦੀ ਹੈ, ਕਿਸੇ ਨਾਲ ਬੀਤੀ ਹੈ।
ਹਾਏ, ਆ ਕਿਉਂ ਛੇੜਦੀ ਆ, ਕਿਉਂ ਪੰਗੇ ਲੈਨੀ ਆ?
ਵੀ ਜੀਜਾ ਜੀਜਾ ਪ੍ਰਿੰਟ ਬੈਠੀ ਸੀ, ਜੀਜਾ ਪ੍ਰਿੰਟ ਬੈਠੀ ਸੀ, ਮੈਂ ਤਾਂ ਐ ਕਰਕੇ ਮਟਾਈ ਆ ਦੰਦੀ ਵੱਢ ਗਈ।
ਪਰੰਡ ਮੈਨੂੰ ਕੀ ਕਰ ਦੂਗੀ?
ਬੇ ਉਹ ਘੱਟ ਕਬੱਤਾ ਗਾ ਜਿਹਨੂੰ ਤੂੰ ਉਂਗਲਾਂ ਲਾਈ ਜਾਂਦਾ, ਹੋਰ ਉਹ ਤਾਂ ਤੇਰੇ ਨਾਲੋਂ ਵੀ ਚਾਰ ਦੰਦੇ ਉੱਤੋਂ ਦੀ ਆ।
ਦੇਖ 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 ਦੇਖ, ਆਪਾਂ ਤਾਂ ਫਸ ਗਏ ਸਾਡੂਆਂ, ਫਸ ਗਏ।
ਤੈਨੂੰ ਦੱਸੀ। ਓਏ ਹੋਰ ਹੁਣ ਫਸਿਆ ਹੋਏ ਨੂੰ ਢੋਲ ਵਜਾਉਣੇ ਪੈਣਗੇ।
ਨਾ ਦੇਖ ਲੈ, ਇਹਨਾਂ ਨੂੰ ਵਜਾਉਣੇ ਪੈਣਗੇ ਵੇ, ਸਾਨੂੰ ਵਜਾਉਣੇ
ਹਾਂ,
ਬੂ ਮੈਂ ਮਰ ਜਾ ਵੇ, ਟੁੱਟ ਪੈਣੇ ਆ ਢੋਲ ਕਹਿਣਾ ਹਜੇ ਮੈਨੂੰ ਹੈ।
ਪੈਂਦੇ ਨੇ।
ਓਏ ਢੋਲ ਉਹ ਕਹਿੰਦੇ ਵੀ ਗਲ ਪਏ ਵਜਾਉਣੇ ਪੈਣਗੇ, ਨਾ ਛੱਡਣ ਜੋਗਰੇ ਨਾ ਭੇਜ।
ਗਲ ਤਾਂ ਸਾਡੇ ਪਏ ਹੋਏ ਆ ਢੋਲ
ਹਾਂ
ਦੇਖ ਦੇਖ
ਅੰਡੋਰੂਆਂ ਵਰਗੇ।
ਓਏ ਤੁਸੀਂ ਤਾਂ ਐ ਬੋਲਦੇ ਜਿਵੇਂ ਲਾਈਟ ਭੱਜੀ ਹੁੰਦੀ ਐ।
ਦੇਖ ਦੇਖ, ਨਾਲੇ ਤਾਂ ਨਾਲੇ ਤਾਂ ਮੈਡਮਾਂ ਬਣ ਕੇ ਰਹਿੰਦੀਆਂ ਨੇ ਚੰਗੀਆਂ ਸੌਖੀਆਂ, ਚੰਗੀਆਂ ਏਸੀਆਂ 'ਚ ਰਹਿੰਦੀਆਂ ਨੇ,
ਮੈਡਮ ਬਣ ਕੇ ਰਹਿਣਾ ਨਹੀਂ ਹੈਗਾ, ਹੋਰ ਤੁਸੀਂ ਲਾਉਂਗੇ
ਹੋਰ
ਨਾ।
ਇੱਥੇ ਕੰਮ ਦਾ ਡੱਕਾ ਨਹੀਂ ਤੋੜਦੀਆਂ।
ਮੇਰੀ ਗੱਲ ਸੁਣ ਜੀਜਾ, ਲੈ ਦੇ ਮੈਂ ਕਾਂਟੇ
ਨਹੀਂ, ਅਸੀਂ ਵੀ ਚਾਰ ਦਿਨ ਬਣ ਲਿਆ ਕਰੀਏ।
ਜਾ ਹੈਂ ਕੀ
ਦੇਵਾਂ ਪਾਉਣੇ ਆ, ਪਾਉਣੇ ਆ। ਆ ਤੀਵੀਆਂ ਦਾ ਸ਼ਿੰਗਾਰ ਫਿਰ ਤੁਸੀਂ ਕਰ ਲਓ, ਇਹ ਸਾਨੂੰ ਸ਼ਿੰਗਾਰ ਦਿੱਤਾ ਹੋਇਆ ਸੀ ਕਰਨਾ
ਮੈਂ ਸਾਨੂੰ ਕੀ ਲੋੜ ਆ?
ਓਏ ਮੇਰੀ ਗੱਲ ਸੁਣ।
ਸ਼ਿੰਗਾਰ।
ਕਰ ਲੋ ਚੰਗਾ, ਤੁਹਾਨੂੰ ਰੋਕਦਾ ਕੌਣ ਆ ਸੱਜਰੀਓ, ਪਰ ਸਾਨੂੰ ਵੀ ਪੁੱਛ ਲੋ।
ਮੇਰੇ ਨਾਲ ਨਾ ਮਰਿਆ ਕਰੋ। ਉਧਰੋਂ ਆਉਂਦਾ ਆਉਂਦਾ ਲੜਦਾ ਆਇਆ, ਕਹਿੰਦਾ ਪੰਜ ਸੌ ਲਾਈ ਪਾਰਲਰ 'ਚ, ਵੀ ਫੇਰ ਦੱਸ ਕੀ ਹੋਗਾ, ਕਿਹਦੇ ਵਾਸਤੇ ਕਮਾਉਣਾਗਾ?
ਓਏ ਆਰਡਰ ਤੇ ਖਾਣੇ ਹੋ ਗਏ ਹੁਣ, ਸਾਰਾ ਕੁਝ ਆਰਡਰ ਤੇ ਮਿਲਣ ਲੱਗ ਗਿਆ, ਕੱਲ ਨੂੰ ਤੀਵੀਂ ਵੀ ਆਰਡਰ ਤੇ ਮਿਲਿਆ ਕਰੂਗੀ।
ਇੱਕ ਤਾਂ ਨਾ ਆ ਆਰਡਰ ਨੂੰ ਤਾਂ ਆਰਡਰ ਤੇ ਯਾਦ ਆਈ, ਮੇਰੇ
ਆ ਕੰਮ ਭਾਲਦੇ ਆਗੇ ਤਾਂ
ਇਹ ਤਾਂ ਭਾਲਦੇ ਨੇ ਭੈਣੇ, ਆ ਤਾਂ ਸਾਡੇ ਵਾਲਾ ਕੜ ਕੜ ਕੇ ਦੇਖਦਾ, ਉਹਦੇ ਹੱਥ ਪੈਰ ਜੇ ਮੁੜਦੇ ਨੇ ਸਾਰੇ।
ਸਾਲ ਕਰੇ ਦਾ ਨਾ, ਮੇਰੇ ਸਾਲੇ ਦੀ ਨੇ ਨਾ ਪਤਾ ਨਹੀਂ ਕਿੱਥੋਂ ਇਹਨੂੰ ਬਾਣ ਪਈ ਹੈਗੀ।
ਅੱਛਾ,
ਮੋਬਾਈਲ ਜਾਂ ਚੱਕ ਲੂੰ, ਜਿਹੜੀ ਚੀਜ਼ ਕਰੂੰ ਕਲਿੱਕ ਕਲਿੱਕ, ਭੈਣ ਦੇ ਖਾਮਾਂ ਦੀ ਘਰੇ ਬੈਠੇ ਆਉਂਦੀ ਆ ਚੀਜ਼। ਲੈ
ਉਹੀ ਤਾਂ ਗੱਲ ਹੈ, ਉਹਨਾਂ ਨਹੀਂ ਪੱਟੇ
ਬੇ ਮਰ ਗਿਆ ਤੂੰ,
ਪਤਾ ਨਹੀਂ ਲੱਗਦਾ
ਆ।
ਸੌਖਾ ਦਾ ਹੋ ਗਿਆ ਹੈਂ।
ਪੈਸਾ ਕਿੱਧਰ ਵਗ ਜਾਂਦਾ ਹੈਗਾ।
ਤੈਨੂੰ ਜਾਣਾ ਨਹੀਂ ਪੈਂਦਾ।
ਜੀਜਾ ਵਧੀਆ, ਹਜ਼ਾਰ ਰੁਪਏ ਦਾ ਤੇਲ ਮੱਚ ਜਾਂਦਾ ਗੱਡੀ 'ਚ, ਪੰਜ ਸੌ ਦਾ
ਓਏ ਉਹਨਾਂ ਨਹੀਂ ਪੱਟੇ ਆਪਾਂ।
ਹਾਂ,
ਸਮਾਨ ਲੈ ਕੇ ਆਉਣਾ ਹੁੰਦਾਗਾ ਮੇਕਅਪ ਦਾ, ਹਜ਼ਾਰ ਦਾ ਤੇਲ ਮਚਾ ਦੇਣਾ। ਵਧੀਆ ਸਗੋਂ ਘਰੇ ਬੈਠੇ ਚੀਜ਼ ਆ ਜਾਂਦੀ ਆ, ਨਾਲੇ ਤੈਨੂੰ ਕਾਬਾ ਦੀ
ਤੇ ਸਾਡੇ ਬਾਰੇ ਤੁਹਾਡੇ ਮਿਰਚਾਂ ਕਿਉਂ ਲੱਗਦੀਆਂ ਨੇ?
ਨਾਲੇ ਅੱਧ ਮੁੱਲ।
ਮਿਰਚਾਂ ਲੜਨ ਤੇਰੇ, ਸਾਡੇ ਕਿਉਂ ਲੜਨ ਮਿਰਚਾਂ? ਦੇਖ ਲੈ, ਮੋਜਾਂ ਨਾਲ ਮਿਰਚਾਂ ਲੜਦੇ ਕਿਉਂ ਸਾਡੀ ਗਵਾਂਢ ਵਿੱਚ।
ਓਏ ਨਵੇਂ ਨਵੇਂ ਦਾ ਟਾਇਰ ਲਵਾਏ ਆ ਗੱਡੀ ਦੇ, ਜੇ ਬਾਹਰ ਹੀ ਨਾ ਗੱਡੀ ਘਸਣਗੇ ਕਿਵੇਂ?
ਮੈਂ ਬੱਸ ਕਰਿਆ ਕਰ ਵੇ, ਤੂੰ ਵੀ ਘੱਟ ਨਹੀਂ ਹੈਗਾ।
ਇੰਜਣ ਕਰਨ ਵਾਲਾ ਇਹਨਾਂ ਦਾ ਐ ਓਏ, ਇੰਜਣ ਕਰਨ
ਉਹੀ ਤਾਂ ਗੱਲ ਐ।
ਆ ਕੇ ਰਲ ਗਿਆ ਇਹਦੇ ਨਾਲ ਹੀ।
ਵਾਲਾ।
ਭੈਣੇ ਮੇਰੀ ਗੱਲ ਸੁਣ, ਸੱਚੀ ਦੱਸਦੀ ਆ, ਮੈਂ ਤਾਂ ਨੀ ਗੱਡੀ ਜਾਣਾ ਸੀ।
ਕਰੂੰਗੇ ਜਣਾ।
ਇਹ ਤਾਂ ਮੂਤਣ ਜਾਣਾ ਤਾਂ ਵੀ ਗੱਡੀ, ਹੱਗਣ ਜਾਣਾ ਤਾਂ ਵੀ ਗੱਡੀ। ਇਹ ਤਾਂ ਬਾਹਲਾ ਹੀ ਫੁਕਰਾ ਬੰਦਾ ਸਾਡਾ ਤਾਂ।
ਹਾਂ ਓਏ।
ਫਿਰ ਜਦੋਂ ਗੱਡੀ ਹੈਗੀ ਐ, ਫਿਰ ਗੱਡੀ ਤੋਰ ਗਈ ਚਾਰ ਪਵਾਉਣਾਗਾ।
ਲੈ ਦੇਖ ਲੈ,
ਆ ਤਾਂ ਹੀ ਤਾਂ ਮੈਂ ਸਾਡੇ ਨੂੰ ਗੱਡੀ ਲੈਣ ਨਹੀਂ ਦਿੰਦੀ, ਮੈਂ ਤਾਂ ਐਵੇਂ
ਓਏ ਗੱਡੀ ਨਾਲ ਕਿਹੜਾ ਹੱਗੇ ਨੀ ਤੇਥੋਂ ਉਤਰਨਾ।
ਇਹ ਤਾਂ ਭੈ- ਇਹ ਤਾਂ ਭੈਣੇ ਨੰਗ ਕਰ ਦੂਗਾ ਮੈਨੂੰ ਚਾਰ ਦਿਨਾਂ ਚ।
ਬੱਸ ਕਹੂੰਗੀ ਆਪਣੇ।
ਤੂੰ ਨਹੀਂ ਕਰਦੀ ਹੈ ਨਾ ਜਿਹੜਾ ਸਮਾਨਾ ਜਿਹਾ ਮੰਗਾਉਣੀ ਆ, ਮਾਂ ਨੀ ਮਾਂ ਦੀ ਏ ਧੀਏ, ਵਾਹ ਨੀ ਮਾਂ ਦੀ ਏ ਧੀਏ, ਮੇਰੇ ਸਾਲਕੜੇ ਦੀਏ।
ਸੌਂਕਾ ਵਧੀਆ ਨਹੀਂ, ਬੱਸਾਂ ਤੇ ਜਾਂਦੇ ਆ, ਕਿਹੜਾ ਆਪਣਾ ਕਿਰਾਇਆ ਲੱਗਣਾ, ਇੱਕ ਟਿਕਟ ਲੱਗਣੀ ਹੈਗੀ, ਆਧਾਰ ਕਾਰਡ ਤੇ ਵਗ ਜਾਂਦੇ ਆ।
ਚੰਗਾ ਤੈਨੂੰ ਗੱਡੀ 'ਚ ਬਿਠਾ ਕੇ ਲਿਜਾਨਾ ਰਿਸ਼ਤੇਦਾਰਾਂ 'ਚ ਟੌਰ, ਉਹਦੇ ਤਾਂ ਬਹਿ ਜੂ ਚੌੜੀ ਹੋ ਕੇ, ਕੱਲੀ ਬਹਿੰਦੀ ਆ ਸਾਰੀ ਸੀਟ ਤੇ ਇਹ।
ਲੈ ਕੇ ਬੈਠਣਾ ਨਹੀਂ।
ਤੇ ਹੋਰ ਦੱਸ ਕਿਹਨੂੰ ਤੈਨੂੰ ਗੋਦੀ 'ਚ ਬਿਠਾ ਲੂਗਾ ਤਾਂ ਗੱਡੀ
ਹੈ ਜੀ
ਹਾਂ ਦੇਖ ਲੈ,
ਕੌਣ ਚਲਾਊ?
ਨਾਲੇ ਉਹਦੇ ਤਾਂ ਐ ਕਿ ਮੈਂ ਗੱਡੀ ਤੇ ਆਈ ਆ, ਉਹ ਤਾਂ ਹਵਾ ਫੁੱਲ ਮਾਰੀ ਜਾਂਦੀ।
ਮੇਰੇ ਤਾਂ ਆਧਾਰ ਕਾਰਡ ਚੱਲਦਾ, ਆਧਾਰ ਕਾਰਡ ਤੂੰ ਹੀ ਨਹੀਂ ਮਾਰੀ ਤੇਰੇ ਵਰਗੇ ਦੀ।
ਚੱਲਦਾ ਆਧਾਰ ਕਾਰਡ ਮਾਰ
ਨਾਲੇ ਗੱਡੀ ਧੋ ਕੇ ਸਮਾ ਕੇ ਖੜਾ ਰੱਖੀ ਆ।
ਓ ਮੇਰੀ ਗੱਲ ਸੁਣ।
ਉਹਦੇ ਨਾਲ ਤਾਂ ਜੱਬ ਪਾਇਆ, ਆਪ ਤਾਂ ਉੱਡ ਜਾਣੀ ਆ, ਮੈਂ ਉਹਦੇ ਵਾਂਗੂ ਬੱਗੇ ਕਾਂ ਵਾਂਗੂ ਬਣੇ ਤੇ ਬਹਿ ਕੇ ਝਾਕਦਾ ਰਹਿਣਾ, ਹੁਣ ਵੀ
ਬੈਠ
ਓ ਮੇ
ਆਈ, ਹੁਣ ਵੀ ਆਈ।
ਆ, ਲੋਕਾਂ ਦੇ ਪੰਪਾਂ ਨੇ ਮਰਵਾਇਆ, ਲੋਕਾਂ ਦੇ ਪੰਪ ਨੇ ਖੜਾਈ ਜਾਂਦੇ ਆ।
ਓ ਮੇਰੀ ਗੱਲ ਸੁਣ ਲੈ, ਅਗਲੇ ਮੰਗਲਵਾਰ ਨੂੰ ਨਾ ਤੁਹਾਡੇ ਆਧਾਰ ਕਾਰਡ ਬੰਦ ਕਰ ਦੂ ਸਰਕਾਰ,
ਘਰ ਪੱਟ ਤਾ।
ਲੈ ਦੇਖ ਲੈ।
ਐ ਮੁੱਖ
ਐਨੇ ਤਾਂ ਕੱਢਦੀ ਪੁੱਛ
ਫੇਰ ਵਗ ਜਿਓ।
ਹਾਂ
ਮੰਤਰੀ ਇਹ ਬਣਿਆ ਬੈਠਾ ਹੈਗਾ, ਕੀ ਖਵਾ ਕੇ ਲਿਆ ਤੈਨੂੰ?
ਕੀ ਖਵਾਉਣਾਗਾ, ਮੈਨੂੰ ਕੀ ਪਤਾ।
ਹੁਣ ਖਾਂਦਾ ਗੋਲੀ ਜੀ ਇਹ ਤੜਕੇ
ਸਵੇਰੇ ਵੜ ਜਾਂਦਾ ਪੇਟੀ ਵਾਲੇ ਕਮਰੇ 'ਚ ਪਾਣੀ ਦਾ ਗਲਾਸ ਲੈ ਕੇ, ਕਿਹੜਾ ਦੱਸਦਾ ਕੁਛ ਮੈਨੂੰ।
ਹੈ ਓਏ।
ਓਏ ਐਂ ਤਾਂ ਫਿਰ ਖਾਣੀ ਪੈਂਦੀ ਐ, ਤੈਨੂੰ ਪਤਾ ਤਾਂ ਹੈਗਾ, ਮੈਥੋਂ ਕਿਹੜਾ ਤੁਰਿਆ ਜਾਂਦਾ ਇੰਨਾ
ਆ ਜਾ
ਆਪਾਂ ਤਾਂ
ਬੋਝ
ਚੱਲ ਮੈਂ ਪਾਣੀ ਤਾਂ ਨਹੀਂ ਲਿਆਉਣੀ ਆ
ਛੱਡਤਾ ਸਾਰਾ ਕੁਛ।
ਛੱਡਤਾ।
ਭੈਣੇ, ਚੰਗਾ ਤੇਰਾ ਗੱਲਾਂ ਰਹਿਣਾ।
ਕਹਿਣ ਨੂੰ ਕੀ ਲੋੜ ਹੈ, ਮੀਂਹ ਚੋਂ ਤਾਂ ਆਇਆ, ਪੀ ਕੀ ਆਏ ਹੋਣਗੇ ਪਾਣੀ।
ਓਏ ਪਾਣੀ ਕਿੱਥੇ ਪੀ ਲਿਆ?
ਵੇ ਜੀਜਾ, ਪਾਣੀ ਦੀ ਘੁੱਟ ਤਾਂ ਪੁੱਛੀ ਨਹੀਂ ਹਜੇ, ਕਹਿੰਦਾ ਮੀਂਹ ਚੋਂ ਆਇਆ। ਮੀਂਹ ਚ ਤੇ ਮੀਂਹ ਦਾ ਪਾਣੀ ਗਿਰਿਆ।
ਪੂਰਾ ਗੁੱਸਾ ਮੈਨੂੰ, ਪੂਰਾ ਗੁੱਸਾ ਮਹਾ ਤੁਹਾਡੇ ਤੇ।
ਗੁੱਸਾ ਗੁੱਸਾ ਤਾਂ ਸਾਨੂੰ ਕਰਨਾ ਚਾਹੀਦਾ, ਤੂੰ ਖਾ।
ਤੁਸੀਂ ਕਹਿਣਾ ਸੀ ਇਹਨੂੰ ਭਈ ਗੱਡੀ ਲੈ ਕੇ ਆ, ਜੀਜੇ ਨੂੰ ਭੇਜ, ਅੜੀ ਕਰਨੀ ਵੀ ਆਉਂਦੇ ਨਹੀਂ।
ਫਿਰ ਜਦੋਂ ਫੋਨ ਹੀ ਕਰਤਾ ਸੀ
ਤੂੰ ਤਾਂ ਕਹਿੰਦੀ ਕੱਲ ਨੂੰ ਆਜੋ, ਆ ਦੇ ਕੱਲ ਨੂੰ, ਕੱਲ ਆਈ ਹੈ ਕਿਸੇ ਦੀ।
ਕੱਲ। ਲੈ ਉਹ ਦੂਜੇ ਜੀਜੇ ਨਾਲ ਗੱਲ ਹੋਈ ਹੈਗੀ ਮੇਰੀ, ਉਹਨੂੰ ਮੈਂ ਕਹਿਤਾ ਸੀ, ਮੈਂ ਕਿਹਾ ਕੋਈ ਨਹੀਂ ਅੱਜ ਹੀ ਆ
ਓਏ ਇਹਨਾਂ ਨੇ,
ਹਾਂ ਦੂਜਾ ਜੀਜਾ ਕਦੇ ਭੈਣ ਆ, ਜੀਜੇ ਨੂੰ ਨਾ ਪੁੱਛਿਓ ਕੀ ਦੁੱਖ
ਜਾਂਦੇ ਆ।
ਓਏ ਤੁਸੀਂ ਤਾਂ
ਤਕਲੀਫ ਆ।
ਆ ਜੀਜੇ ਤਾਂ ਅੰਦਰ ਮੁੱਦਾ ਮੂੰਹ ਬਹਿ ਗਿਆ, ਕਹਿੰਦਾ
ਫੋਨ ਹੀ ਬੰਦ ਕਰ ਲਿਆ
ਹੈਂ
ਕਹਿੰਦਾ ਹਾਲ ਵੀ ਨਹੀਂ ਪੁੱਛਿਆ।
ਨਾ ਤੁਹਾਡਾ ਫੋਨ ਲੱਗਿਆ, ਕੁਛ ਨਹੀਂ ਆਇਆ।
ਉਹ ਸੱਜਰੇ ਦੀ ਮੈਨੂੰ ਉਹ ਨਹੀਂ ਕਰਾਉਣ ਦਿੰਦੀ ਰੀਚਾਰਜ ਜਾ।
ਚੱਲ ਚੰਗਾ ਜੀਜਾ, ਤੁਸੀਂ ਕਰੋ ਗੱਲਾਂ, ਮੈਂ ਤਾਂ ਮੇਰੀ ਭੈਣ ਨਾਲ ਕੰਮ ਕਰਾਉਣੀ ਆ ਕੋਈ।
ਓਏ ਐ ਤਾਂ ਹੁਣ ਹੁੰਦਾ ਗੱਲ, ਲੈ ਗੱਡੀ ਕਿਹੜਾ ਘਾਹਦੀ ਸੀ ਜੇ ਬਾਹਰ ਕੱਢ ਲਾਂ ਤਾਂ।
ਐਂ ਕਰ ਸਾਡੂਆਂ ਮੇਰੇ ਵਾਲੀ ਕੋਲੇ ਜਾ, ਪੰਪ ਭਰ, ਗੱਡੀ ਕੱਢ, ਆਪਾਂ ਸ਼ਹਿਰ ਚੱਲਦੇ ਆਂ ਤੰਨੇ ਚਾਰੇ।
ਹਾਂ। ਅੱਛਾ, ਕਰਦਾ ਮੈਂ ਗੱਲ ਉਹਦੇ ਨਾਲ।
ਬੁੜੀਆਂ ਨੂੰ ਛੱਡ ਇੱਥੇ ਘਰੇ, ਆਪੇ ਇਹਨਾਂ ਨੇ ਤਾਂ ਚੁਗਲੀ ਕਰਨੀਆਂ ਨੇ, ਉਹਦੀ ਕਰ ਲਈ ਇਹਦੀ ਕਰ ਲਈ, ਕਰ ਲੈਣਗੀਆਂ, ਆਪਾਂ ਮਨੋਰੰਜਨ ਕਰਕੇ ਆਈਏ।
ਉਹ ਇਹਨਾਂ ਦਾ ਟਾਈਮ ਪਾਸ ਇੱਥੇ ਹੀ ਹੋ ਜਾਊਗਾ, ਇਹ ਤਾਂ ਜਲੰਧਰ ਵਾਲੀਆਂ ਗੱਲਾਂ ਕਰਦੀਆਂ ਕੱਲੀਆਂ ਹੁੰਦੀਆਂ।
ਹੋਰ ਜਾ ਤੂੰ, ਆਪਾਂ ਤਾਂ ਫਿਰ ਉਹ ਕਰਾਂਗੇ। ਹੈਂ ਓਏ, ਕੇਲੇ ਗੁੱਲੇ ਨਹੀਂ ਲਿਆਤੇ ਖਾਣ ਨੂੰ?
ਕੋਈ ਨੀ। ਹਾਂ। ਓਏ ਕੇਲੇ ਫਰਿੱਜ 'ਚ ਰੱਖੇ ਪਏ ਆ, ਬਾਅਦ 'ਚ ਖਾ ਲਈ।
ਐਂ ਦੇ ਯਾਰ ਭੁੱਖੇ ਨਾਂਗਾ ਮੇਰੇ ਸਾਲਕ ਨੇ, ਰਿਸ਼ਤੇਦਾਰ ਵੀ ਖਾਣ ਨੂੰ ਨਹੀਂ ਲਿਆਉਂਦੇ, ਇੱਥੇ ਭਾਲਦੇ ਆ ਫਿਰ ਤਾਂ ਹੀ ਤਾਂ ਬਿਸਕੁਟ ਲੈ ਲਏ ਤੁਸੀਂ ਨੇ ਹੁਣ ਸਾਰੇ ਜਿਹੇ ਜਿਹਾ ਆਪ ਕਰਦੇ ਹੋ ਉਹੀ ਜੀ ਖਾਂਦੇ ਹੋ।
ਕੰਜਰ ਦੇ ਭੁੱਖੇ ਮਰਦਾ ਫਿਰਦਾ ਹਜੇ। ਭਾਲਦਾ ਏ ਕੇਲੇ ਆਪ ਬਣਾ ਲਿਆ।
ਮੈਂ ਕਿਹੜਾ ਇੱਥੇ ਫਿਰ ਉਹਦੇ ਵਾਂਗੂ ਮੋਟ ਰੱਖਤੇ ਹੈ। ਗੱਲਾਂ ਦੇ ਕਰਦੇ ਭੈਣ ਆ ਜਾਂਦੇ, ਹੁਣ ਤਪਾਈ ਜਾਣਗੇ ਸਾਰਾ।
ਲੈ ਪਹਿਲਾਂ ਚਾਹ ਦੀ ਘੁੱਟ ਬਣਾ ਦਾਂ।
ਫੇਰ ਕਰਦੇ ਉਹਨਾਂ ਨਾਲ ਗੱਲਾਂ ਬਹਿ ਕੇ।
ਲੈ ਦੀਦੀ, ਕੋਈ ਕੰਮ ਦੱਸ ਮੈਨੂੰ, ਮੈਂ ਤੈਨੂੰ ਬੈਠਾ ਜਾਂਦਾ ਹੈਗਾ, ਜਦੋਂ ਨੂੰ ਚਾਹ ਬਣੂ ਜਦੋਂ ਨੂੰ ਦੇਖੀ ਜਾਊਗੀ।
ਨਹੀਂ ਕੋਈ ਨਾ, ਹੁਣ ਤਾਂ ਤੂੰ ਮੀਂਹ ਚੋਂ ਆਈ ਆ, ਕੰਮ ਤਾਂ ਤੇਰੇ ਕੁੱਤੇ ਦੇ ਨਿਬੜਦੇ ਹੀ ਨਹੀਂ ਸਾਰਾ ਦਿਨ।
ਮੈਂ ਆਖਿਆ, ਮੈਂ ਕਿਹਾ ਉਹਨਾਂ ਨੂੰ ਤਾਂ ਕਰ ਲੈਣ ਦੇ ਗੱਲਾਂ ਦੋਨਾਂ ਸਾਡੂਆਂ ਨੂੰ, ਮੈਂ ਕਿਹਾ ਕੱਢ ਲੈਣ ਦੇ ਭੜਾਸ, ਮੈਂ ਕਿਹਾ ਆਪਦੀ ਭੈਣ ਕੋਲੇ ਜਾ ਕੇ ਗੱਲਾਂ ਕਰਦੀਆਂ ਨੇ ਤਾਂ।
ਨਹੀਂ ਉਹ ਤਾਂ ਇਹੀ ਹੈ, ਫਲਾਣਾ ਆਇਆ ਹੋਊਗਾ, ਢਿਕੜਾ ਆਇਆ ਹੋਊਗਾ, ਇਹ ਐ ਨਹੀਂ ਕਰਦੀਆਂ, ਐ ਨਹੀਂ ਕਰਦੀਆਂ।
ਇਹਨਾਂ ਦਾ ਤਾਂ ਆਹੀ ਕੰਮ ਰਹਿੰਦਾ ਹੈਗਾ ਬਸ।
ਹਾਂ, ਤੀਵੀਆਂ ਵਾਂਗੂ ਚੁਗਲੀਆਂ ਹੀ ਕਰਨੀਆਂ ਨੇ।
ਸਾਡਾ ਤਾਂ ਕਹੂਗਾ, ਲੈ ਵੱਡੀ ਸਾਲੀ ਤਾਂ ਮੇਰੀ ਬਾਲਗੋ ਚੰਗੀ ਹੈਗੀ, ਜਮਾਂ ਨੀ ਕੁਛ ਕਹਿੰਦੀ ਹੈਗੀ ਆਪਦੇ ਘਰ ਵਾਲੇ ਨੂੰ, ਤੂੰ ਹੀ ਆ ਮੈਨੂੰ ਤਪਾਈ ਰੱਖਦੀ ਹੈਗੀ।
ਨੀ ਭੈਣੇ, ਸਾਡੇ ਵਾਲਾ ਤੈਨੂੰ ਸਰਾਈ ਜਾਂਦਾ ਰਹਿੰਦਾ, ਦੂਜੇ ਥਾਲੀ 'ਚ ਲੱਡੂ ਵੱਡਾ ਲੱਗਦਾ।
ਵੱਡਾ, ਹਾਂ ਇਹ ਤਾਂ ਗੱਲ ਹੈਗੀ ਆ, ਮਿੱਠਾ ਵੀ ਵੱਧ ਲੱਗਦਾ ਤੇ ਵੱਡਾ ਵੀ ਵੱਧ ਲੱਗਦਾ।
ਹਾਂ, ਤੂੰ ਐਂ ਦੇਖ ਲੈ, ਸਾਰਾ ਕੰਮ ਮੈਂ ਨਾ ਤੜਕੇ ਦੀ ਲੱਗੀ ਆਂ ਕਰਨ, ਹਾਂ ਫੇਰ ਵੀ ਡੱਕਾ ਨਹੀਂ ਤੋੜਦਾ, ਨਾਲੇ ਫੇਰ ਵੀ ਲੱਤ ਉੱਤੇ ਰੱਖਦਾ ਮੇਰੇ।
ਨਹੀਂ ਹਾਂ ਸੱਚ, ਤੇਰਾ ਉਹ ਜਿਹੜਾ ਜੇਠ ਆ ਬੜਾ ਸੋਹਣਾ ਸੁਨੱਖਾ ਜਿਹਾ ਬਣਿਆ ਫਿਰਦਾ ਹੈਗਾ, ਕਿ ਵਿਆਹ ਵੂ ਧਰਿਆ ਉਹਦਾ?
ਨਹੀਂ ਉਹਦੇ ਕਿੱਥੇ ਡੋਲੇ ਹੋਣਗੇ ਹੁਣ, ਸਿਵੇ 'ਚ ਤਾਂ ਲੱਤਾਂ ਹੋ ਰਹੀਆਂ ਨੇ ਬਹਿ ਜਾਣ ਦੀਆਂ।
ਨਹੀਂ ਲੱਗਦਾ ਤਾਂ ਮੁੰਡਾ ਖੁੰਡਾ ਗਾ, ਉਹ ਤਾਂ ਐਂ ਲੱਗਦਾ ਗਾ ਮੇਰੇ ਜੀਜੇ ਨਾਲੋਂ ਵੀ ਛੋਟਾ ਹੁੰਦਾ ਜਿਵੇਂ।
ਨੀ ਭੈਣੇ, ਫਿਰ ਦਾੜੀ 'ਚ ਧੌਲਾ ਰਹਿਣ ਨੀ ਦਿੰਦਾ ਉਹ, ਉਹਦਾ ਉਹਦੀ ਪੱਟ ਮਾਰਦਾ।
ਮੋਚਨਾ ਮੋਚਨਾ ਹੱਥ 'ਚ ਹੀ ਰੱਖਦਾ, ਸ਼ਕੀਨ ਜੇਠ ਹੈਗਾ।
ਮੋਚ ਨਾਲ ਹੱਥ 'ਚ ਹੀ ਰੱਖਦਾ ਛੜਾ ਜੇਠ, ਸ਼ਕੀਨ ਜੇਠ ਆ ਤਾਂ।
ਨਹੀਂ ਕੀ ਕਰਾਉਣਾਗਾ, ਛੱਡ ਖੜਾ ਐਵੇਂ ਵਿਆਹ ਵੂ ਤੇ ਰੁਪਈਏ ਲਾਏਂਗੀ, ਬਗਾਨੀ ਆ ਕੇ ਹਿੱਸਾ ਵੰਡਾ ਲੂਗੀ, ਤੂੰ ਆਪਦੀ ਗਲਾ ਪੇਟ ਲਾਈ ਰੱਖ।
ਨੀ ਭੈਣੇ, ਮੈਂ ਤਾਂ ਆਪਦੇ ਵਾਲੇ ਨੀ ਸਾਂਭਦਾ, ਪਰਾਂ ਜੇ ਐ ਨਿਬੜੇ ਪਰਾਂ ਜੇ ਹੋ ਜਾਏ ਕਿਸੇ ਪਾਸੇ, ਪਰ ਆਉਂਦਾ ਹੀ ਨਹੀਂ।
ਨਹੀਂ ਸਾਂਭਣ ਨੂੰ ਦੱਸ ਕੀ ਤੂੰ ਉਹਦੇ ਕੋਈ ਪੋਤੜੇ ਧੋਣੇ ਆਗੇ ਵੀ ਉਹ ਹਜੇ ਗੂੰਹੋਂ ਮੂਤਨ ਨਿਕਲਿਆ ਹੈਗਾ। ਕੰਮ ਧੰਦਾ ਜਿਹੜਾ ਤੇਰਾ ਘਰ ਵਾਲਾ ਕਰਦਾ ਗਾ, ਉਹੀ ਕੰਮ ਧੰਦਾ ਤੂੰ ਉਹ ਤੋਂ ਕਰਵਾ ਲਿਆਗਾ।
ਨੀ ਭੈਣੇ, ਪੋਤੜੇ ਧੋਣੇ ਸੌਖੇ ਨੇ ਹਜੇ, ਜੇ ਕੰਮ ਧੰਦੇ ਨੂੰ ਕਹੇ ਦੋਨਾਂ ਦੇ ਸੱਪ ਲੜ ਜਾਂਦਾ ਵੇ ਜਣਾ ਦੇ, ਦੋਨੇ ਇੱਕੋ ਜਿਹੇ ਨੇ ਤਾਂ। ਉਹ ਕਹੂਗਾ ਤੂੰ ਕਰ, ਉਹ ਕਹੂਗਾ ਤੂੰ ਕਰ, ਜੇ ਦੋਨੇ ਨਹੀਂ ਕਰਦੇ ਫਿਰ ਮੈਨੂੰ ਕਰਨਾ ਪੈਂਦਾ।
ਇਹ ਗੱਲ ਤਾਂ ਹੈਗੀ ਆ, ਜੇਠ ਤਾਂ ਮੇਰਾ ਵੀ ਹੈਗਾ ਗਾ ਘਰੇ।
ਹਾਂ
ਗੱਲ ਕਰ ਆਏ ਆ ਭੈਣੇ, ਮੇਰਾ ਜੇਠ ਤਾਂ ਇੰਨਾ ਚੰਗਾ ਗਾ, ਹੱਥ ਵਟਾ ਦਿੰਦਾ ਹਰੇਕ ਕੰਮ 'ਚ। ਜੇ ਤੇਰਾ ਜੀਜਾ ਜਾਂਦਾ ਕੋਈ ਕੰਮ ਕਰਨ, ਜੇ ਮੈਂ ਕਹਿਦਾ ਜੇਠਾ ਤੂੰ ਕਰਿਆ ਜਾ ਆਹ ਕੰਮ, ਕਹਿੰਦਾ ਹਾਂ ਭਾਬੀ ਹੁਣੀ ਕਰਿਆ ਉਹਨਾਂ ਗਾ, ਸਾਰੇ ਕੰਮ ਆਪ ਹੀ ਨਿਬੇੜ ਦਿੰਦਾ ਗਾ। ਮੈਨੂੰ ਤਾਂ ਕੱਲੀ ਰੋਟੀ ਬਣਾਉਣੀ ਆ ਤੇ ਇੱਕ ਸਬਜ਼ੀ ਨੂੰ ਤੜਕਾ ਲਾਉਣਾ, ਕੁਛ ਨਹੀਂ।
ਭੈਣੇ, ਇਹ ਵੀ ਕਰਮਾਂ ਨਾਲ ਹੀ ਮਿਲ ਜਾਏ ਜੇਠ ਵੀ ਕੁੱਤੇ ਸਾਣ ਚੱਜ ਦੇ। ਮੈਂ ਤਾਂ ਬੰਦਾ ਵੀ ਨਿਕੰਮਾ ਮਿਲ ਗਿਆ, ਮੈਨੂੰ ਜੇਠ ਵੀ ਨਿਕੰਮਾ ਮਿਲ ਗਿਆ।
ਗੱਲ ਤਾਂ ਤੇਰੀ ਮੇਰੀ ਤਾਂ ਸਲਾਹ ਜੀ ਹੋ ਗਈ ਸੀ।
ਤੜਕੇ ਜਦੋਂ ਤੂੰ ਆਉਣਾ ਸੀਗਾ ਉਦੋਂ ਮੈਂ ਆਖਾਂ, ਮੈਂ ਕਿਹਾ ਤੂੰ ਨੀਰਾ ਪਾ ਦੇ ਵੇ, ਉਹ ਕਹਿੰਦਾ ਮੈਂ ਨਹੀਂ ਪਾਉਂਦਾ, ਮੈਂ ਤਾਂ ਸਾਲੀ ਲੈਣ ਜਾਊਂਗਾ। ਉਹ ਦੂਜੇ ਨੂੰ ਆਖਾਂ ਮੇਰੇ ਜੇਠ ਨੂੰ, ਮੈਂ ਕਿਹਾ ਤੂੰ ਪਾ ਦੇ ਵੀ ਨੀਰਾ, ਉਹ ਕਹਿੰਦਾ ਮੇਰੇ ਤਾਂ ਮੁੱਛਾਂ 'ਚ ਤੂੜੀ ਪਈ, ਦੱਸ ਕੀ ਕਰਾਂ।
ਨਾਲੇ ਮੈਨੂੰ ਲੈਣ ਨਹੀਂ ਗਿਆ, ਮੈਨੂੰ ਮੀਂਹ 'ਚ ਪਿਆਤਾ।
ਹਾਂ, ਨਾਲੇ ਲੈਣ ਨਹੀਂ ਗਏ, ਦੇਖ ਲੈ ਫਿਰ ਆਏ ਵਾਰ ਚ ਕੋਈ ਤੜਾਉਂਦੇ ਨੇ ਇਹ ਦੋਨੇ ਜਣੇ ਇੱਕ ਦੂਜੇ ਨਾਲ।
ਚੱਲ ਮੇਰਾ ਹੀ ਨਹੀਂ ਪਤਾ ਹੈਗਾ ਜੇਠ ਦਾ ਤੇਰਾ ਕੀ ਹਾਲ ਹੋਊਗਾ ਵਿਚਾਰੇ ਦਾ, ਉਹ ਤਾਂ ਜੀ ਨਹੀਂ ਲਾਉਂਦਾ ਹੈਗਾ ਸਾਡੇ ਬਿਨਾਂ। ਚੱਲ ਜੇ ਚਾਹ ਬਣਾ ਲਾ, ਅਸੀਂ ਤਾਂ ਮੁੜਾਂਗੇ।
ਅੱਛਾ। ਨਹੀਂ ਕੋਈ ਨਾ, ਮੈਂ ਚਾਹ ਧਰ ਲਈ ਮੈਂ, ਤੂੰ ਲਾ ਕੇ ਜਾ ਦੋ ਦਿਨ, ਇੰਨੇ ਸਾਲਾਂ ਬਾਅਦ ਆਈ ਆ।
ਹੋਰ ਨਾ ਦੋ ਦਿਨ ਨਹੀਂ, ਫਿਰ ਘਰੇ ਨਹੀਂ ਸਰਦਾ ਹੈਗਾ ਦੇਖ।
ਨਹੀਂ ਮੱਠੀਆਂ ਮੁੱਠੀਆਂ ਬਣਾ ਲਾਂਗੇ ਆਪਾਂ ਦੋਨੇ ਭੈਣ। ਹੋਰ ਮੈਂ ਤਾਂ ਕੁਛ ਵੀ ਨਹੀਂ ਕਰ ਦਿੰਦੇ ਬਹਿ ਜਾਣੇ ਇਹ, ਐ ਨਹੀਂ ਪਤਾ ਤੇਲ ਫੂਕਦੇ ਆਪ ਆਪਦੇ ਉੱਤੇ ਹੀ ਪਾ ਲੈਣ।
ਕੱਲੀ ਬੈਠੀ ਨਹੀਂ, ਦੋ ਜਣੇ ਹੈਗੇ ਗਾ, ਤੂੰ ਗੁੰਨ ਕੇ ਆਟਾ ਫੜਾ ਦੇ, ਆਪੇ ਬੇਲੀ ਜਾਣਗੇ, ਕੱਟੀ ਜਾਣਗੇ, ਤੇ ਦੋ ਕਰਦਾ ਫੜਾ ਦੇ ਇਹਨਾਂ ਨੂੰ,
ਇਹ ਤਾਂ ਖਾਣ ਖਾਣ ਵਾਲੇ ਨੇ, ਬਣਾਉਣ ਵਾਲੇ ਕਿੱਥੇ ਨੇ ਇਹ?
ਹਲਵਾਈ ਬਣ ਜਾਣਗੇ ਦੋਨੇ।
ਹਾਂ, ਇਹ ਤਾਂ ਐ ਨਹੀਂ ਪਤਾ ਮਿੱਠੇ ਆਟੇ ਨੂੰ ਬਹਿ ਜਾਣਾ ਪਾ ਕੇ ਦਾਲ ਪਰੌਠੇ ਕੱਢਣ ਲੱਗ ਜਾਣ ਤੇਲ ਦੇ ਵਿੱਚ। ਇਹ ਤਾਂ ਇਹੋ ਜਿਹੇ ਨੇ,
ਗੱਲ ਕਰ ਤੇਰਾ ਜੀਜਾ ਹੈ ਤਾਂ ਹੈ, ਮੇਰੇ ਕੋਲੇ ਗਿਆ ਸੀਗਾ, ਮੈਂ ਤਾਂ ਨੂਨ ਵਾਲਾ ਆਪ ਨੂਨ ਪਾ ਕੇ ਗੁੰਨਿਆ ਆਟਾ, ਮੈਨੂੰ ਕਹਿੰਦਾ ਨਾ ਇਹ ਤਾਂ ਖੰਡ ਪਾ, ਕਹਿੰਦਾ ਮੈਂ ਗੁੰਨਿਆ ਵਿੱਚ ਕਿਵੇਂ ਖੰਡ ਪੈ ਜੂਗੀ ਹੁਣ।
ਇਹ ਤਾਂ ਆਈ ਨਾ ਪੁੱਠੇ ਪਾਸੇ ਜਾਂਦੇ ਨੇ ਨਾ, ਸਿੱਧੇ ਪਾਸੇ ਕਹੀਏ।
ਇਹ ਤਾਂ ਗੱਲ ਹੈਗੀ ਆ। ਲਿਆ ਚਾਹ ਬਣਾ ਕੇ ਘੁੱਟ ਫਿਰ, ਚਲਾ ਜਾ।
ਹੋਰ ਬਸ ਲਿਆਉਣੀ ਆ। ਹੁਣ ਤੇਰੇ ਪਸੰਦ ਆ ਭੈਣੇ ਸੂਟ?
ਹਾਂ ਹਾਂ ਦੀਦੀ, ਪਸੰਦ ਹੈਗਾ ਸੂਟ, ਸੋਹਣਾ ਲੱਗਦਾਗਾ ਮੈਨੂੰ ਤਾਂ, ਰੰਗ ਵੀ ਬਾਹਲਾ ਹੀ ਸੋਹਣਾ ਲੱਗਿਆ।
ਫਿਰ ਮੈਨੂੰ ਆਏ ਸੀ ਨਾ ਮੈਂ ਤੇਰੀ ਪਸੰਦ ਦਾ ਹੋਵੇ, ਤੈਨੂੰ ਤੈਨੂੰ ਨਾਲ ਲਿਆ ਕੇ ਨਾਲ ਜਾ ਕੇ ਲਈ ਆ।
ਹੋਰ ਹੋਰ ਬੂ ਮੈਂ ਮਰ ਜਾ, ਨਹੀਂ ਆ ਟੀਟੀ ਮਾਰੀ ਜਾਂਦਾ ਸੀਗਾ, ਆ ਗਿਆ ਮੇਰਾ ਜੇਠ ਤਾਂ ਲੈ।
ਹੋਰ ਆਉਣਾ ਨਹੀਂਗਾ, ਮੇਰਾ ਤਾਂ ਜੀ ਲੱਗਿਆ ਘਰੇ।
ਬੂ ਮੈਂ ਮਰ ਜਾ ਲੈ।
ਬੂਮਾ ਮਰ ਜਾ। ਹੋਰ ਠੀਕ ਹੈ ਭਾਈ?
ਹਾਂ,
ਨਾ ਤੈਨੂੰ ਮੈਂ ਨਾਈ ਦੇ ਭੇਜਿਆ ਸੀ, ਮੈਂ ਕਿਹਾ ਚੱਲ ਸ਼ਾਮ ਨੂੰ ਅਸੀਂ ਮੁੜਿਆ, ਮੈਂ ਕਿਹਾ ਤੇਰਾ ਜੀ ਨੀ ਲੱਗਿਆ ਘਰੇ।
ਮੇਰਾ ਜੀ ਤੱਥੋਂ ਬਿਨਾਂ ਕਿੱਥੇ ਲੱਗਦਾਗਾ, ਮੇਰਾ ਤਾਂ ਰੋਟੀ ਤੋਂ ਵੀ ਔਖਾ ਹੋ ਗਿਆ ਮੈਨੂੰ ਤਾਂ।
ਹਾਏ ਮੈਂ ਮਰ ਜਾ। ਇਸ ਤਾਂ ਉਹੀ ਗੱਲ, ਮੈਂ ਤਾਂ ਚਾਰਜ ਲਾ ਕੇ ਆਈ ਸੀਗੀ, ਇਹਨੂੰ ਚੱਕ ਲਿਆ ਸੀ ਤਾਂ ਬੱਸ ਤੇ ਆਏ ਸੀ।
ਬੱਸ ਤੇ ਆਏ ਲਿਆਤੀ ਮੈਂ ਹੁਣ ਤੇਰੇ ਵਾਸਤੇ ਸੀ, ਮੈਂ ਨਾਲੇ ਚੜ ਕੇ ਆ ਜੂਗੀ ਤੇ
ਮੈਂ ਕਿਹੜਾ ਇਕੱਲੀ ਹੈਗੀ ਕਿ ਤੇਰਾ ਭਰਾ ਨਾਲ ਤਾਂ ਆਇਆ ਮੇਰੇ।
ਨਾ ਹੁਣ ਇਹ ਤਾਂ ਮੂੰਹ ਮਾਰ ਰੰਗਾਈ ਫਿਰਦਾ, ਇਹ ਮੈਨੂੰ ਲੱਗਦਾ ਪੌਦੇ ਚ ਵਗ ਗਿਆ ਸੀ ਨਾਈ ਕੋਲੇ।
ਨਹੀਂ, ਮੈਨੂੰ ਕਹਿੰਦਾ ਮੈਂ ਨਾਈ ਦੇ ਜਾ ਕੇ ਆਉਣਾ, ਮੈਂ ਕਿਹਾ ਚੱਲ ਜਾ ਆ। ਮੈਂ ਕਿਹਾ ਤੇਰਾ ਜੀਜਾ ਲੱਗਾ ਮੈਨੂੰ ਬੁੜਬੁੜ ਕਰਨਾ, ਕਹਿੰਦਾ ਤੁਰ ਚੱਲ ਬੱਸ ਲੰਘ ਜੂਗੀ ਇਹਨੇ, ਤੇ ਇਹ ਤਾਂ ਨਾਈ ਦੀ ਬਹਿ ਕੇ ਜਾ ਕੇ।
ਹਾਂ
ਇਹਦਾ ਛਾਲਾਂ ਮਾਰਦੀ ਆ ਹੁਣ ਚਾਰ ਜਾਂਦੇ ਪੂਰੀ।
ਇਹ ਤਾਂ ਚਾਰਜ ਹੈਗੀ ਆ, ਚੱਲ ਆ ਜਾ, ਤੇਰਾ ਨੀ ਭਾਬੀ ਬਿਨਾਂ ਜੀ ਲੱਗਦਾ ਦੱਸ।
ਹੋਰ ਜੀ ਨਹੀਂ ਲੱਗਦਾ, ਮੈਂ ਰੋ- ਭੁੱਖਾ ਮਰੀ ਜਾਂਦਾ, ਨਾਲ ਰੋਟੀ ਰੋਟੀ ਖਵਾ ਕੇ ਨਾ।
ਲੈ ਦੇਖ ਲੈ,
ਹੋਰ ਆ ਜਾ।
ਆ ਜਾ ਚੰਗਾ। ਅ, ਤੂੰ ਕਹਿੰਦੀ ਸੀਗੀ ਮੇਰਾ ਜੇਠ ਨੀ ਲੋਟ ਆਉਂਦਾ, ਆ ਮੇਰਾ ਜੇਠ ਦੇ ਲਾ, ਮਾਗਰ ਵੀ ਨੀ ਛੱਡ ਖੇੜਾ ਛੱਡਦਾ, ਭੈਣ ਕੋਲੇ ਹੀ ਮਾਗਰ ਹੀ ਆ ਗਿਆ।
ਇਹਦੇ ਇਹਦੇ ਵਿੱਚ ਤਾਂ ਭੈਣੇ ਹੁਣ ਤੂੰ ਦੋਨੇ ਹੀ ਜਾਉਂਗੇ ਇਹਦੇ ਉੱਤੇ ਤਾਂ।
ਨਾ ਮੈਂ ਤਾਂ ਬੱਸ ਤੇ ਜਾਊਂਗੀ ਭੈਣੇ।
ਉਹ ਉਹ ਵਾਸਤੇ ਵਗ ਜੀ ਮੇਰੇ ਮੇਰੇ ਜੀਜਾ।
ਨਹੀਂ ਬੱਸ ਆਧਾਰ ਕਾਰਡ ਵਾਲੀ ਤੇ ਚੜ ਜੂੰਗੀ, ਆਪੇ ਦੋਨੇ ਭਾਈ ਆ ਜਾਣਗੇ ਲੰਕਦੇ।
ਹਾਂ ਇਹ ਵੀ ਗੱਲ ਪੱਕੀ ਹੈ, ਆਈ ਨੀ ਪਤਾ ਭੈਣੇ ਕਿੱਥੇ ਖੜ ਜੇ ਇਹਦਾ।
ਹੋਰ ਹੋਰ
ਨਾ ਨਾ ਮੈਂ ਲੈ
ਉਹੀ ਗੱਲ, ਮੈਂ ਤਾਂ ਭੈਣੇ ਦਾ ਆਧਾਰ ਕਾਰਡ ਵਾਲੀ ਤੇ ਚੜੂੰਗੀ, ਮੈਂ ਤਾਂ ਨਹੀਂ ਜਾਂਦੀ।
ਉਹ ਤੈਨੂੰ ਤਾਂ ਮੈਂ ਲੈ ਕੇ ਚੱਲੂਗਾ ਨਾਲ। ਹੋਰ ਨਾ ਨਾ ਹਾਂ ਹਾਂ,
ਨਾ ਨਾ ਮੇਰੀ ਗੱਲ ਸੁਣ ਜੇ- ਜੇਠ ਜੀ, ਉਹਦੇ ਨਾਲ ਹੀ ਵਗ ਜੀ, ਦੋਨੇ ਭਰਾ ਵਗ ਜਾਓ ਤੁਸੀਂ, ਤੇ ਮੈਂ ਤਾਂ ਨਹੀਂ ਜਾਂਦੀ ਹੈਗੀ ਤੇਰੇ ਨਾਲ।
ਉਹ ਨਾਲੇ ਗੋਲ ਗੋਲ ਗੱਪੇ ਖਵਾ ਦੂੰਗਾ ਮਾਨਸਾ ਤੋਂ।
ਲੈ ਗੋਲ ਗੱਪਿਆਂ ਤੋਂ ਕਰਾਉਣਾਗਾ, ਆ ਇੱਥੇ ਬਣਾਈਆਂ ਹੋਈਆਂ ਮੱਠੀਆਂ ਗੁਲਗੁਲੇ ਕੁਛ ਮਰਜ਼ੀ ਖਾ ਲਾ, ਇੱਥੇ ਰੱਜ ਕੇ ਚੱਲਾਂਗੇ।
ਹੋਰ ਬਰਗਰ ਬੁਰਗਰ ਖਾ ਲਈ ਨਾਲੇ ਉੱਥੇ ਵਧੀਆ ਤੇ ਠੰਡ ਜੀ ਖਾ ਲਈ।
ਲੈ ਕੁੜੇ ਫੇਰ ਕੁੜੇ ਤੇਰਾ ਜੇਠ ਤਾਂ ਇੰਨੀ ਕਦਰ ਕਰਦਾ ਆ, ਮੇਰਾ ਤਾਂ ਭੁੰਨਾ, ਮੈਂ ਤਾਂ ਟੋਫੀਆਂ ਲਿਆ ਕੇ ਦੇਵੇ ਦੁਕਾਨ ਤੋਂ।
ਨਾ ਐਂ ਤਾਂ ਇਹ ਬਾਹਲਾ ਕਰਦਾਗਾ ਮੇਰਾ, ਤੈਨੂੰ ਦੱਸੀ ਤੇ ਜਾਨੀ ਆ ਮੈਂ ਤਾਂ ਜੇ ਕੋਈ ਕੰਮ ਤੇਰੇ ਜੀਜੇ ਨੂੰ ਕਹਾਂ ਪਹਿਲਾਂ ਉੱਠ ਕੇ ਇਹ ਕਰਦਾਗਾ ਹਰੇਕ ਕੰਮ।
ਲੈ ਦੇਖ ਲੈ।
ਹੋਰ ਨਾਲੇ ਪਤੌੜ ਆਹ ਪਤੌੜ ਫਤੂੜ ਜੇ ਬਣਾ ਲਾਂਗੇ, ਮੈਨੂੰ ਅੱਖ ਤਾਂਹੀਓ ਆਇਆ ਸੀ, ਮੈਂ ਉਹਨੂੰ ਨਾਲ ਲਿਆਵਾਂ, ਪਤੌੜ ਫਤੂੜ ਖਾ ਲਾਂਗੇ।
ਉਹਨਾਂ ਤਾਂ ਮੈਨੂੰ ਕਹੇਂਗੀ, ਕਹਿੰਦੀ ਹੈ ਕਿ ਤੇਰੇ ਜੀਜੇ ਦਾ ਨਹੀਂ ਹੁੰਦਾ ਹੈਗਾ ਜਿੰਨਾ ਮੈਨੂੰ ਇਹਦਾ ਰਹਿੰਦਾ। ਮੈਂ ਤਾਂ ਰੋਟੀ ਟੁੱਕ ਬਣਾ ਕੇ ਪਹਿਲਾਂ ਇਹਦੇ ਕਹਿਣ ਤੋਂ ਰੱਖ ਕੇ ਆਈ ਸੀ।
ਫੇਰ ਭੈਣੇ ਤਾਂ ਹੱਥ ਨੂੰ ਹੁਣ ਤੋਂ ਪਹਿਲਾਂ ਹੀ ਹੈਗਾ ਵੀ ਰੋਟੀ ਟੁੱਕ ਨਹੀਂ ਰਹਿਣਾ ਜਾਵੇ।
ਮੈਂ ਤਾਂ ਤੇਲ ਦੀ ਬੋਤਲ ਵੀ ਲਿਆਇਆ, ਮੈਂ ਪਕੌੜੇ ਪਕੌੜੇ ਕੱਢਾਂਗੇ।
ਹਾਏ ਹਾਏ, ਮੇਰੇ ਵਾਲੀ ਸੋਚ ਇਹਦੀ ਤਾਂ, ਨਾਲ ਹੀ ਚੱਕੀ ਫਿਰਦਾ ਰਹਿੰਦਾ ਸਮਾਨ ਵੀ ਜਿੱਥੇ ਜਾਵਾਂ ਉੱਥੇ ਡੇਰੇ ਲਾ ਲੂ।
ਨਾਲ ਹੀ ਲਿਆਇਆ ਮੈਂ ਤਾਂ, ਸ਼ੁਕਰ ਮੈਂ ਤੇਰਾ ਚੁੱਲ੍ਹਾ ਜਿਹਾ ਨਾ ਚੱਕ ਲਿਆ ਨਾਲ, ਉਹ ਚੱਕਿਆ ਨਹੀਂ ਗਿਆ।
ਮੈਂ ਬਹਿ ਜਾਣਿਆ ਇੱਥੋਂ ਦਾ ਅਸੀਂ ਪਕਾ ਕੇ ਦੇ ਦਾਂਗੇ, ਇੱਥੇ ਕਿਹੜਾ ਚੁੱਲ੍ਹੇ ਨਹੀਂ ਹੈਗੇ।
ਦੇਖ ਲੈ,
ਉਹ ਸਾਡਾ ਨਹੀਂ ਪਤਾ ਰਾਹ ਹੀ ਤਰ ਜੇ ਕਿਤੇ ਕੜਾਈਆ ਜਾਂ ਨਾਲ ਹੀ ਚੱਕ ਲਈਏ।
ਜਿੱਥੇ ਥਾਂ ਮਿਲ ਗਿਆ ਉੱਥੇ ਹੀ ਡੇਰੇ ਲਾ ਲੈਣੇ ਹੈਗੇ।
ਹੋਰ ਮੀਂਹ ਪੈਣ ਲੱਗ ਗਿਆ ਕਿਤੇ।
ਅੱਛਾ ਮੀਂਹ ਕਣੀ ਦਾ ਹੁੰਦਾ ਮੌਸਮ ਭੈਣੇ, ਆਈ ਨੀ ਪਤਾ ਕਦੋਂ ਕਰਾਰੇ ਜੀ ਕਰ ਪਏ ਨਾ।
ਹੋਰ ਜਿੱਥੇ ਰੋਡ ਲੱਗਿਆ ਤੰਬੂ ਟਾਣਿਆਂ ਤੇ ਆਪਦੇ ਪਕੌੜੇ ਲਾ ਲਏ।
ਹਾਂ ਚੱਲ ਆ ਜਾ, ਥੱਕ ਗਿਆ ਹੋਏਗਾ ਆਉਂਦਾ ਐਡੀ ਦੂਰੋਂ, ਬਹਿ ਜਾ, ਚਾਹ ਪਾਣੀ ਬਣਾ ਕੇ ਦਿੰਦੀ ਤੈਨੂੰ, ਆ ਜਾ।
ਹੋਰ ਆ ਜਾ, ਲਿਆ ਚਾ।